ਚੱਲ ਹਾਂ, ਆ ਕੱਪੜੇ ਤੇ ਧੁੱਪ ਗਏ ਈ ਓ। ਏਦਾਂ ਕਰਦੀ ਆ ਹੁਣ, ਆ ਝਾੜੂ ਜਿਹਾ ਮਾਰ ਕੇ ਨਾ ਤੇ ਸਫਾਈ ਕਰ ਛੱਡਣੀ ਆ। ਵਿਪਨ ਦੇ ਆਉਂਦਿਆਂ ਨੂੰ ਸਫਾਈ ਕੀਤੀ ਹੋਊਗੀ ਨਾ, ਇਹ ਵੀ ਜਿਹੜਾ ਮੈਨੂੰ ਚੱਜ ਨਾਲ ਬੁਲਾਉਂਦਾ ਨਹੀਂ ਨਾ, ਚੱਲ ਇੰਨਾ ਕੁ ਵੇਖ ਕੇ ਖੁਸ਼ ਹੋ ਜਾਊਗਾ। ਨਾਲੇ ਇਹਨੂੰ ਵੀ ਹੋਊਗਾ ਵੀ ਭਾਬੀ ਦੇ ਸਿਰ ਤੇ ਨਹੀਂ ਨਿਰਾ ਬੈਠੀ ਰਹਿੰਦੀ, ਮੈਂ ਵੀ ਕੰਮ ਕਰਦੀ ਸੀ। ਉੱਥੇ ਤੇ ਮੇਰਾ ਇਹ ਗੁਣ ਨਹੀਂ ਸੀ ਪਾਉਂਦੇ ਹੁੰਦੇ ਵੀ ਇਹ ਕੰਮ ਕਰਦੀ ਆ ਕਿ ਨਹੀਂ ਕਰਦੀ। ਹੁਣ ਇੱਥੇ ਤੇ ਨਹੀਂ ਨਾ ਹੋਰ ਕੋਈ ਹੈਗਾ ਕੰਮ ਕਰਨ ਵਾਲਾ, ਇੱਥੇ ਤੇ ਇਕੱਲੀ ਮੈਂ ਹੀ ਆ ਨਾ। ਚੱਲ ਪੂਜਾ, ਫੜ ਲਾ ਝਾੜੂ ਤੇ ਹੋ ਜਾ ਸਿੱਧੀ ਹੁਣ, ਆ ਸਿਰ ਮੂੰਹ ਬੰਨ ਲਾ ਹੁਣ, ਇਹ ਝਾੜੂ ਲਾਉਣਾ ਪੈਣਾ ਈ ਹੁਣ ਇੱਥੇ। ਆ ਵੀ ਅੰਤਰਾ ਕਬਾੜਖਾਨਾ ਬੜਾ ਆ। ਚੱਲ ਆਉਂਦੇ ਆ ਨਾ, ਉਹਨੂੰ ਕਹਿੰਨੀ ਆ ਮੁੰਡੇ ਨੂੰ ਕਹਿ ਕੇ ਨਾ ਸਟਾਓ ਬਾਹਰ, ਆ ਮਿੱਟੀ ਜਿਹੀ ਵੀ ਚੁੱਕੋ ਇੱਥੋਂ, ਕਿੱਦਾਂ ਢੇਰੀਆਂ ਲਾਈਆਂ ਵਾ। ਮੈਨੂੰ ਤੇ ਇਹ ਨਹੀਂ ਸਮਝ ਆਉਣੀ ਵੀ ਸ਼ੁਰੂ ਕਿੱਧਰੋਂ ਕਰਨਾ ਵਾ, ਕੋਈ ਰੋਕ ਵੱਤਰ ਹੀ ਨਹੀਂ ਆਉਂਦਾ। ਇੱਧਰੋਂ ਹੀ ਲੱਗਣੀ ਆ। ਹਾਏ ਹਾਏ, ਇੱਥੇ ਤੇ ਬਹਿ ਕੇ ਕਰਨਾ ਪੈਣਾ ਈ ਓ। ਆਏ, ਪੈਰਾਂ ਭਾਰ ਤੇ ਬੈਠਾ ਵੀ ਨਹੀਂ ਜਾਂਦਾ ਮੇਰੇ ਕੋ। ਮੈਂ ਕਿਹੜਾ ਕਦੀ ਪੈਰਾਂ ਭਾਰ ਬਹਿ ਕੇ ਝਾੜੂ ਲਾਇਆ ਵਾ। ਉਹ ਚੰਗੀ ਸੀ, ਪਤਾ ਨਹੀਂ ਕਿੱਦਾਂ ਲਾ ਲੂ ਲੈਂਦੀ ਸੀ। ਏਦਾਂ ਕਰਕੇ ਲਾ ਦਿੰਨੀ ਆ। ਹਾਏ, ਇੰਨੀ ਗਰਮੀ ਵਿੱਚ ਕੰਮ ਕਰਨਾ ਕਿਹੜਾ ਸੌਖਾ ਈ ਓ। ਮੱਤ ਮਾਰੀ ਗਈ ਆ ਝਾੜੂ ਮਾਰ ਮਾਰ ਕੇ, ਬਾਹਾਂ ਪੀੜ ਹੋਣ ਡੈ ਪਈਆਂ ਆ। ਉਦਾਂ ਵੈਸੇ ਨਾ ਇੱਕ ਗੱਲ ਈ ਓ, ਚੰਗੀ ਭਲੀ ਉੱਥੇ ਮੈਂ ਰਾਜ ਕਰਨ ਡਈ ਸੀ, ਐਵੇਂ ਲਾਲਚ 'ਚ ਪੈ ਗਈ ਆ। ਜਦੋਂ ਦਾ ਲਾਲਚ ਕੀਤਾ ਨਾ, ਆ ਬੁਰਾ ਹੀ ਹਾਲ ਹੋਣ ਡਿਆ ਈ ਓ। ਚੱਲ ਕੋਈ ਗੱਲ ਨਹੀਂ, ਥੋੜੇ ਦਿਨਾਂ ਦੀ ਗੱਲ ਆ, ਮੁੜ ਕੇ ਵਿਪਨ ਦੀ ਤਨਖਾਹ ਆ ਜਾਣੀ ਆ। ਤੇ ਨਾ ਹੋਊਗਾ ਨਾ, ਇਹਨਾਂ ਕੋ ਸਿਲੰਡਰ ਲੈ ਕੇ ਨਾ ਖਾਲੀ, ਤੇ ਇੱਕ ਸਿਲੰਡਰ ਭਰਾਵਾਂਗੀ ਤੇ ਨਾਲੇ ਛੋਟਾ ਮੋਟਾ ਰਾਸ਼ਨ ਪਾ ਲਾਂਗੀ ਥੋੜਾ ਬਹੁਤਾ। ਵੇਖੀਂ ਹਾਂ, ਇਹਨਾਂ ਨੂੰ ਵੀ ਪਤਾ ਲੱਗੂਗਾ ਵੀ ਪੂਜਾ ਵੱਖਰੀ ਹੋ ਕੇ ਵੀ ਨਾ ਖੁਸ਼ ਰਹਿ ਸਕਦੀ ਆ। ਇਹਨਾਂ ਨੇ ਬੜਾ ਤੜੀ ਦਿੱਤੀ ਸੀ ਨਾ ਵਿਪਨ ਨੂੰ, ਨਹੀਂ ਇਹਦੇ ਨੀ ਖਰਚੇ ਪੂਰੇ ਹੋਣੇ, ਇਹਨੇ ਪੈਸੇ ਉਜਾੜ ਦੇਣੇ ਆ। ਵੇਖੀਂ, ਤੁਹਾਨੂੰ ਮੈਂ ਜੋੜ ਕੇ ਵੀ ਦੱਸੂਗੀ ਤੇ ਬਣਾ ਕੇ ਵੀ ਦੱਸਾਂਗੀ ਸਾਰਾ ਕੁਛ। ਉਜਾੜਾ ਤੇ ਤੁਸੀਂ ਪਾਇਆ ਸੀ, ਆਪਣੀਆਂ ਗੱਲਾਂ ਨਹੀਂ ਸੀ ਕਰਦੇ। ਮਗਰੋਂ ਤਨਖਾਹ ਆਉਣੀ, ਪਹਿਲਾਂ ਮੁੰਡਾ ਅੱਗੇ ਕਰ ਦੇਣਾ, ਜਾ ਤਨਖਾਹ ਆ ਗਈ ਓ, ਚਾਚੇ ਕੋ ਫਲਾਣੀ ਚੀਜ਼ ਮੰਗ ਲਾ, ਕਦੀ ਸਾਨੂੰ ਮੋਬਾਈਲ ਲੈ ਦੋ ਤੇ ਕਦੀ ਸਾਨੂੰ ਮੋਟਰਸਾਈਕਲ ਲੈ ਦੋ। ਉਜਾੜਾ ਤੇ ਇਹਨਾਂ ਨੇ ਪਾਇਆ ਸੀਗਾ, ਨਾਂ ਮੇਰਾ ਲਾਈ ਜਾਂਦੇ ਸੀ ਵੀ ਇਹ ਨਹੀਂ ਟਿਕਣ ਦਿੰਦੀ। ਵੇਖੀਂ ਹੁਣ ਕਿੱਦਾਂ ਟਿਕਾ ਕੇ ਦੱਸਣੀ ਆ ਤੁਹਾਨੂੰ ਮੈਂ। ਜੇ ਇੱਕ ਇੱਕ ਚੀਜ਼ ਨਾ ਬਣਾ ਕੇ ਦੱਸੀ ਇਹਨਾਂ ਨੂੰ ਤੇ ਮੇਰਾ ਵੀ ਨਾਂ ਪੂਜਾ ਨਹੀਂ। ਵੇਖੀਂ ਹਾਂ ਕਿੱਦਾਂ ਸੜਦੀਆਂ ਫਿਰ। ਘਰ ਬਾਰ ਐਸਾ ਬਣਾਉਂਗੀ, ਤਿੰਨ ਮੰਜ਼ਲੀ ਕੋਠੀ ਛੱਤੂੰਗੀ। ਇਹਨਾਂ ਦੇ ਤੇ ਸਿੰਗਲ ਹੀ ਆ ਨਾ, ਵੇਖੀਂ ਸਹੀ ਕਿੱਦਾਂ ਅੱਗ ਲੱਗਦੀ ਇਹਨਾਂ ਨੂੰ ਵੇਖ ਵੇਖ ਕੇ। ਮੁੜ ਕੇ ਮੈਂ ਵੀ ਨੀ ਪੱਲੇ ਨਾ ਬੰਨਿਆ ਕਰਨਾ, ਜਿੱਦਾਂ ਇਹਨਾਂ ਮੈਨੂੰ ਝਾੜ ਝਾੜ ਮਾਰਿਆ ਨਾ, ਉਦਾਂ ਹੀ ਮੈਂ ਕੱਢਣੀਆਂ ਜਦੋਂ ਆਈਆਂ ਇੱਧਰ।
ਕੀ ਕਰਨ ਡਈਆਂ, ਬੈਠੀਆਂ ਈ ਓ?
ਹਾਂ, ਬੈਠੇ ਆ, ਕੱਪੜਾ ਲੱਤਾ ਮੈਂ ਕਿਹਾ ਜੋੜ ਕੇ ਰੱਖਾਂਗਾ, ਹੁਣ ਮੌਸਮ ਬਦਲ ਗਿਆ।
ਚੱਲ ਠੀਕ। ਆ ਲੈ 8000 ਰੁਪਈਆ, ਦੋਧੀ ਦਿੱਤਾ ਈ।
ਅੱਛਾ, ਦੋਧੀ ਨੇ। ਸ਼ੁਕਰ ਆ ਕਿਤੇ ਮੇਰੇ ਵੀ ਹੱਥਾਂ 'ਚ ਪੈਸੇ ਆਏ ਆ, ਨਹੀਂ ਤੇ ਪੂਜਾ ਮਾਰੀ ਪੈਸਾ ਘਰ ਮਗਰੋਂ ਆਉਂਦਾ ਸੀ, ਪਹਿਲਾਂ ਹੀ ਦਬੋਚ ਕੇ ਬਹਿ ਜਾਂਦੀ ਸੀ। ਇਹੋ ਜਿਹੀ ਘਰ ਦਾ ਖਰਚਾ ਹੀ ਬੜਾ ਵਾ। ਹੁਣ ਜਿੱਦਣ ਦੀ ਘਰੋਂ ਗਈ ਆ, ਦੱਸ ਅਸੀਂ ਕਿੰਨਾ ਕੁ ਖਰਚਾ ਕਰਨ ਡਏ ਮੰਮੀ? ਪੈਸੇ ਤਾਂ ਸੁੱਖ ਨਾਲ ਸਾਡੇ ਕੋਲ ਮੁੱਕਦੇ ਹੀ ਨਹੀਂ ਆ।
ਖਰਚਾ ਸਾਡਾ ਹੈ ਹੀ ਕੱਖ ਨਹੀਂ, ਹੈ ਹੀ ਉਹਦੇ ਕਰਕੇ ਹੀ ਜ਼ਿਆਦਾ। ਉਹ ਕਹਿੰਦੀ ਸਾਨੂੰ ਆ, ਕਰਦੀ ਆਪ ਜ਼ਿਆਦਾ ਵਾ। ਚੱਲ ਇੰਨਾ ਸ਼ੁਕਰ ਵਾ ਵੀ ਘਰ 'ਚ ਖੈਰ ਬਰਕਤ ਤੇ ਆਈ ਆ ਨਾ ਉਹਦੇ ਜਾਣ ਪਿੱਛੋਂ।
ਹਾਂ ਮੰਮੀ, ਹੁਣ ਸੌਦਾ ਪੱਤਾ ਵੀ ਬਥੇਰਾ ਵਾ ਘਰ ਪਿਆ, ਤੇ ਮੇਰਾ ਇਰਾਦਾ ਵਾ ਵੀ 2000 ਰੁਪਈਆ ਮੇਰੇ ਕੋਲ ਵੀ ਜੁੜਿਆ ਹੈਗਾ ਵਾ। ਆ ਕਰਨ ਨੂੰ ਜਦੋਂ ਕੋਈ ਭੈਣ ਭਰਾ ਹੁੰਦਾ, ਪਿਆਰ ਪਿਊਰ ਦੇ ਕੇ ਜਾਂਦਾ ਵਾ ਨਾ, ਤੇ ਉਹ ਵੀ ਹੈਗਾ, ਤੇ 10,000 ਰੁਪਈਆ ਪਾ ਕੇ ਤੇ ਆਪਾਂ ਕੂਲਰ ਨਾ ਲੈ ਆਈਏ, ਗਾੜੀ ਗਰਮੀਆਂ ਆਉਣ ਡਈਆਂ ਵਾ।
ਆਹੋ, ਚੱਲ ਏਦਾਂ ਕਰ ਲੋ।
ਚੱਲ ਵੇਖ ਲੈ, ਲੈ ਆ, ਕੋਈ ਗੱਲ ਨਹੀਂ, ਕੂਲਰ ਲੈ ਆਓ।
ਚੱਲ ਘਰ ਦੀ ਚੀਜ਼ ਬਣ ਜੂਗੀ, ਨਹੀਂ ਤੇ ਉਹਨੂੰ ਕੀ, ਖਾ ਲੋ ਤੇ ਉਡਾ ਲੋ, ਬਸ ਇਹੋ ਕੁਝ ਹੀ।
ਆਹੋ, ਇਹ ਤੇ ਹੈ ਹੀ ਆ ਮੰਮੀ। ਚੱਲ ਠੀਕ ਆ, ਮੈਂ ਪੈਸੇ ਰੱਖ ਲੈਨੀ ਆ, ਪਰ ਇਹਦੇ 'ਚ ਹੁਣ ਮੰਗਿਓ ਨਾ ਮੇਰੇ ਲਈ ਕੋਈ ਫਲਾਣੀ ਚੀਜ਼ ਲਿਆਉਣੀ ਤੇ ਢਿੰਗੜੀ ਲਿਆਉਣੀ।
ਉਹ ਚੱਲ ਰੱਖ ਲੈ ਬਾਬਾ, ਮੈਂ ਫੀਡ ਫਾੜ ਲਿਆਉਣੀ, ਮੈਂ ਸਾਰ ਲੂੰ, ਕੋਈ ਨੀ, ਦੋਧੀ ਕੋਲ ਲੈ ਲੂੰਗਾ ਫੇਰ।
ਬਾਕੀ ਸੌਦਾ ਪੱਤਾ ਹੈਗਾ ਵਾ ਘਰ ਸਾਰਾ ਕੁਝ, ਪੈਸੇ ਸਾਂਭ ਲੈ ਏਦਾਂ ਹੀ।
ਆਹੋ, ਚੱਲ ਮੈਂ ਲੈ ਆਉਂਗੀ ਜਾ ਕੇ।
ਕੋਈ ਗੱਲ ਨੀ, ਲੈ ਜਾ।
ਇੱਕ ਤੇ ਨਾ ਪਾਲਕ ਕੱਟਣ ਦਾ ਵੀ ਵੱਤਰ ਜਿਹਾ ਹੀ ਨਹੀਂ ਆਉਣ ਡਿਆ, ਐਵੇਂ ਹੀ ਪੰਗਾ ਪਾ ਲਿਆ ਵਾ। ਪਰ ਕਰਾਂ ਕੀ ਹੁਣ, ਇਸ ਵੇਲੇ ਕੋਈ ਸਬਜ਼ੀ ਵੀ ਨਹੀਂ ਲੱਭਣ ਡਈ। ਪਕੌੜੇ ਕੱਢ ਲਾਂਗੀ ਨਾ, ਨਾਲ ਚਾਹ ਬਣਾ ਦਿੰਨੀ ਆ, ਉਹਦੇ ਨਾਲ ਹੀ ਦੋ ਦੋ ਫੁਲਕੇ ਖਾ ਲੈਣਗੇ। ਆਹ, ਸ਼ਾਮਾਂ ਨੂੰ ਵੇਖਾਂਗੇ ਹੁਣ ਸਬਜ਼ੀ ਦਾ ਵੀ। ਘਰ ਦੇ ਪਾਲਕ ਦੇ ਤੇ ਵੈਸੇ ਪਕੌੜੇ ਬੜੇ ਸਵਾਦ ਬਣਦੇ ਆ। ਇੰਨੀ ਕੁ ਬੜੀ ਆ, ਬੜੀ ਆ, ਐ ਰਹਿਣ ਦੇ ਤੀਲੇ ਜੇ। ਏਦਾਂ ਕਰਨੀ ਆ, ਜੇ ਗੈਸ ਤੇ ਬਣਾਏ ਨਾ ਤੇ ਟਾਈਮ ਬੜਾ ਲੱਗਣਾ ਆ। ਚੁੱਲ੍ਹੇ 'ਚ ਹੀ ਅੱਗ ਬਾਲਣੀ ਆ, ਉੱਥੇ ਬਣਾਉਣੀ ਆ, ਨਾਲੇ ਵਾਹਵਾ ਛੇਤੀ ਬਣ ਜਾਣਾ। ਕਰਨੀ, ਡੱਬੀ ਵੀ ਲੈ ਹੀ ਜਾਵਾਂ। ਇੰਨਾ ਕੁ ਸਮਾਨ ਛੱਡ ਆਉਣੀ ਆ ਪਹਿਲਾਂ, ਆਣ ਕੇ ਲੈ ਜੰਨੀ ਵੇਸਣ। ਧੁੱਪ ਵੀ ਬੜੀ ਆ ਉਤੋਂ। ਹਾਏ, ਹਾਏ, ਹਾਏ ਮੰਮੀ, ਹਾਏ ਮੰਮੀ, ਹਾਏ ਮੇਰੇ ਸੱਟ ਲੱਗ ਗਈ ਓ। ਹਾਏ, ਹਾਏ ਓਏ, ਹਾਏ ਘਰ ਵੀ ਹੈਨੀ ਕੋਈ, ਕਿਹਨੂੰ ਆਵਾਜ਼ ਮਾਰਾਂ? ਹਾਏ ਮੇਰੇ ਕੋਲ ਤੇ ਉੱਠਿਆ ਵੀ ਨਹੀਂ ਜਾਣਾ, ਮੈਨੂੰ ਲੱਗਦਾ ਗੁੱਟ ਟੁੱਟ ਗਿਆ ਈ। ਹਾਏ ਮੈਂ ਕੀ ਕਰਾਂ? ਹਾਏ, ਹਾਏ ਮੰਮੀ, ਹਾਏ ਫੋਨ ਵੀ ਅੰਦਰ ਪਿਆ, ਵਿਪਨ ਨੂੰ ਫੋਨ ਕਰਦਾ। ਹਾਏ ਰੱਬਾ, ਚੱਲ ਮਣਾ ਉੱਠ ਹੌਲੀ ਹੌਲੀ, ਤੇ ਕਿਸੇ ਨੇ ਨੀ ਚੁੱਕਣਾ ਆਣ ਕੇ। ਹਾਏ, ਹਾਏ ਮੇਰਾ ਗੁੱਟ ਟੁੱਟ ਗਿਆ ਈ ਓ। ਹਾਏ ਮੇਰੇ ਸੱਟ ਲੱਗ ਗਈ। ਹਾਏ ਹੁਣ ਕੰਮ ਕਿੱਦਾਂ ਕਰੂੰਗੀ? ਕੁੜੀ ਵੀ ਆਉਣ ਵਾਲੀ ਹੈ ਸਕੂਲੋਂ। ਹਾਏ।
ਉਹ ਤੈਨੂੰ ਨਹੀਂ ਪਤਾ ਮੈਂ ਬਾਹਰੋਂ ਆਇਆ ਵਾਂ ਤੇ ਗੁਣਵੱਟਾ ਬਣ ਕੇ ਬੈਠੀ ਆਂ, ਜਾਂ ਪਾਣੀ ਪੂਣੀ ਤੇ ਲੈ ਕੇ ਆ।
ਵਿਪਨ, ਗੁੰਨਵਟਾ ਬਣ ਕੇ ਕੀ ਬਹਿਣਾ ਮੈਂ, ਮੇਰੇ ਤੇ ਹੱਥ ਤੇ ਸੱਟ ਲੱਗੀ ਆ। ਜਾਓ ਪਾਣੀ ਆਪੇ ਫੜ ਕੇ ਪੀ ਲਓ ਤੁਸੀਂ।
ਸੱਟ ਲੱਗੀ ਆ? ਕਿੱਥੇ ਸੱਟ ਲੱਗੀ, ਵਿਖਾ।
ਆਹ ਵੇਖੋ, ਇੱਥੇ ਆ ਗੁੱਟ ਤੇ, ਆਹ ਸੋਜ ਜੀ ਪਈ ਓ।
ਲੈ, ਚੰਗਾ ਭਲਾ ਗੋਟੀ ਤੇ ਕਹਿੰਦੀ ਸੱਟ ਲੱਗੀ ਮੇਰੇ, ਕੁੱਖ ਨਹੀਂ ਹੋਇਆ ਇਹਨੂੰ।
ਹਾਏ ਹਾਏ, ਕੁੱਖ ਕਿਉਂ ਨਹੀਂ ਹੋਇਆ? ਤੁਹਾਨੂੰ ਹੀ ਵੇਖਣ ਨੂੰ ਲੱਗਣ ਡਿਆ ਵਾ ਵੀ ਸੱਟ ਨਹੀਂ ਲੱਗੀ। ਮੈਂ ਪਤਾ ਉੱਥੇ ਕਿੱਡੀ ਜ਼ੋਰ ਨਾਲ ਡਿੱਗੀ ਆ, ਹੱਥ ਤੇ ਸਾਰਾ ਹੀ ਭਾਰ ਪੈ ਗਿਆ ਮੇਰਾ। ਆ ਗੁੱਟ ਤੇ ਮੈਨੂੰ ਲੱਗਦਾ ਅੰਦਰ ਵਾਰ ਸੱਟ ਲੱਗੀ ਆ, ਜਾਂ ਮਾਸ ਪਾੜ ਗਿਆ ਹੋਣਾ ਤੇ ਜਾਂ ਹੱਡੀ ਨੂੰ ਕੋਈ ਨੁਕਸਾਨ ਆਇਆ ਹੋਣਾ। ਮੈਂ ਤੇ ਕਹਿੰਨੀ ਆ ਚਲੋ ਹੁਣ ਡਾਕਟਰ ਨੂੰ ਵਿਖਾ ਲਿਆਈਏ ਜਾ ਕੇ।
ਉਹ ਡਾਕਟਰ ਡੂਕਟਰ ਕੋਲ ਨਹੀਂ ਜਾਣਾ। ਉਹ ਏਦਾਂ ਕਰ ਹਾਂ, ਉਹ ਇੱਥੇ ਮੂੰਹ ਮਾ ਪਈ ਆ, ਤੂੰ ਲਾ ਲਾ ਇੱਥੋਂ। ਤੇ ਜੇ ਬਹੁਤੀ ਗੱਲ ਪੀੜ ਪੂੜ ਹੋਣ ਡਈ ਆ ਨਾ, ਤੇ ਗੋਲੀ ਖਾ ਲਾ ਪੀੜ ਦੀ, ਕੀ ਹੋਇਆ?
ਹਾਏ ਹਾਏ, ਤੁਸੀਂ ਤਾਂ ਆਰਾਮ ਨਾਲ ਕਹਿ ਤਾ ਇਹ ਗੋਲੀ ਖਾ ਲਾ। ਹੈਂ, ਜੇ ਮੇਰੇ ਮਾੜੀ ਮੋਟੀ ਸੱਟ ਹੁੰਦੀ ਤੇ ਮੈਂ ਇਦਾਂ ਥੋੜਾ ਆਣ ਕੇ ਬਹਿਣਾ ਸੀ। ਉਹ ਮੈਂ ਤਾਂ ਤੁਹਾਡਾ ਹੀ ਸੋਚਣ ਡਈ ਸੀ, ਮੈਂ ਕਿਹਾ ਤੁਸੀਂ ਆਉਣ ਡੇ ਹੋਣੇ ਆ, ਚੱਲ ਇਦਾਂ ਕਰਨੀ ਆ, ਚਾਹ ਨਾਲ ਪਕੌੜੇ ਬਣਾ ਦਿੰਨੀ ਆ। ਜਾਓ ਵੇਖ ਲਓ ਜਾ ਕੇ ਕਿੱਦਾਂ ਬਾਹਰ ਚੁੱਲ੍ਹੇ ਗਾੜੀ ਖਲਾਰਾ ਪਿਆ ਆ। ਮੈਂ ਤੇ ਉੱਥੇ ਬੜੀ ਜ਼ੋਰ ਨਾਲ ਡਿੱਗੀ ਆ।
ਉਹ ਤੇ ਗੱਲ ਠੀਕ ਹੈ ਤੇਰੀ, ਤੇ ਗੱਲ ਸੁਣ ਮੇਰੀ, ਉਹ ਲੈ ਕੇ ਤੈਨੂੰ ਕਦੋਂ ਜਾਵਾਂ ਡਾਕਟਰ ਕੋ? 40,000 ਰੁਪਏ ਤਨਖਾਹ ਜਿਹੜੀ, 30,000 ਕੁੜੀ ਦੀਆਂ ਫੀਸਾਂ ਤਰ ਗਈਆਂ ਵਾ, 10,000 ਬਚਿਆ ਮਗਰੋਂ, ਉਹ 5000 ਦੁੱਧ ਵਾਲੇ ਨੂੰ ਦੇਤਾ, 5000 ਮਗਰੋਂ ਬਚਿਆ ਹੀ ਉਹ। ਉਹ ਕੋਲ ਖਰਚਣ ਲਈ ਨੀ ਰੱਖਣਾ।
ਚਲੋ ਇਦਾਂ ਕਰੋ ਫਿਰ, ਮੈਨੂੰ ਮਾੜੀ ਮੋਟੀ ਕੋਈ ਕੰਮ ਵਾਲੀ ਲੱਭ ਦੋ ਹਾਂ। ਕੰਮ ਤੇ ਮੇਰੇ ਕੋਲ ਹੋਣ ਨਹੀਂ ਡਿਆ, ਮੇਰਾ ਤੇ ਗੁੱਟ ਨਹੀਂ ਸਿੱਧਾ ਹੋਣ ਡਿਆ, ਤੇ ਕੰਮ ਕਿੱਦਾਂ ਕਰਾਂਗੀ ਮੈਂ? ਲੀੜਾ ਕੱਪੜਾ ਮੇਰੇ ਕੋਲ ਤੇ ਨਹੀਂ ਧੋਤਾ ਜਾਣਾ ਹੁਣ, ਸਫਾਈਆਂ ਕਿੰਨੇ ਕਰਨੀਆਂ ਵਾ?
ਉਹ ਮੈਨੂੰ ਨਹੀਂ ਆ ਗੱਲ ਦਾ ਪਤਾ, 5000 ਰੁਪਈਆ ਬਚਿਆ ਤੇ ਕਹਿੰਦੀ ਕੰਮ ਵਾਲੀ ਰੱਖ ਲਾ। ਦੱਸ ਵੀ ਕਿਤੇ ਫੇਰ ਕਿਤੇ ਐਮਰਜੈਂਸੀ ਕੋਈ ਲੋੜ ਪਈ ਤੇ ਫਿਰ ਕਿੱਧਰ ਜਾਣਾ? ਇੱਥੇ ਤੇ ਮੰਗਿਆ ਕਿਸੇ ਨੇ ਦੇਣਾ ਵੀ ਨਹੀਂ, ਉੱਥੇ 100 ਬਹਾਨੇ ਸੀ, ਲਾਗੇ ਗਵਾਂਢੀ ਕੋ ਬੰਦਾ ਲੈ ਆਉਂਦਾ ਸੀ, ਇੱਥੇ ਕਿਹਦੇ ਕੋਲ ਲੈਣੀ? ਐਸੇ ਕਰਕੇ ਤੈਨੂੰ ਮੈਂ ਪੂਜਾ ਕਹਿੰਦਾ ਸੀ ਉਦੋਂ ਵੀ ਬਾਹਰ ਜਾਣ ਲੱਗਾ ਸੋਚ ਸਮਝ ਕੇ ਚੱਲੀਏ। ਤੂੰ ਵੀ ਕਹਿੰਦੀ ਕਿਰਾਏ ਤੇ ਕੋਈ ਗੱਲ ਹੀ ਨਹੀਂ, ਨਜ਼ਾਰੇ ਲਵਾਂਗੇ। ਆ ਵੇਖ ਲੈ ਨਜ਼ਾਰੇ ਹੁਣ ਇੱਥੇ।
ਵਿਪਨ, ਇਹ ਥੋੜਾ ਗੱਲ ਹੁੰਦੀ ਆ ਯਾਰ, ਕਿਸਮਤ ਦਾ ਥੋੜਾ ਪਤਾ ਹੁੰਦਾ ਵਾ ਵੀ ਕਿਹੜੇ ਵੇਲੇ ਕਦੋਂ ਬੰਦੇ ਦੇ ਸੱਟ ਲੱਗ ਜਾਣੀ ਆ। ਹੱਦ ਕਰਨ ਡਏ ਓ ਤੁਸੀਂ, ਮੈਂ ਕਿਹੜਾ ਜਾਣ ਕੇ ਲਾਈ ਆ ਵੀ ਮੇਰੇ ਸੱਟ ਲੱਗ ਜੇ ਤੇ ਮੈਂ ਮੰਜੀ ਤੇ ਬਹਿ ਜਾ ਅਰਮਾਨ ਨਾਲ। ਕਿਸੇ ਦਾ ਦਿਲ ਨਹੀਂ ਕਰਦਾ ਹੈਗਾ ਵੀ ਵਿਹਲੇ ਅੰਦਰ ਵੜ ਕੇ ਬੈਠੇ ਰਹੀਏ।
ਇਹੋ ਤੇ ਫਿਰ ਗੱਲ ਵਾ, ਤਾਂ ਤੇ ਕਹਿੰਦੇ ਲੋਕ ਸਾਂਝੇ ਪਰਿਵਾਰ 'ਚ ਰਹਿਣਾ ਚਾਹੀਦਾ ਵਾ। ਬੰਦਾ ਲਾਗੋਂ ਬੰਦਾ ਫੜਾ ਦਿੰਦਾ ਕੋਈ ਚੀਜ਼ ਹੀ, ਕੋਈ ਸਿਆਣਾ ਬੰਦਾ ਹੋਵੇ ਘਰ 'ਚ ਹੋਏ ਤਾਂ ਆਹ ਜਿਹੜੀ ਉਹ ਨੌਬਤ ਆਉਂਦੀ ਨਾ ਬੰਦੇ ਤੇ, ਉਹ ਅਗਲੇ ਨਜਿੱਠ ਲੈਂਦੇ ਆ। ਆਹ ਪਤਾ ਲੱਗਦਾ ਹੁਣ ਵੇਖਿਆ ਬਾਹਰ ਆ ਕੇ।
ਤੁਸੀਂ ਤੇ ਬਸ ਨਾ ਉਹਨਾਂ ਦੇ ਸਾਈਡ ਹੀ ਲਿਆ ਕਰੋ। ਹਜੇ ਵੀ ਨਹੀਂ ਤੁਹਾਨੂੰ ਪਤਾ ਲੱਗਣ ਡਿਆ ਵੀ ਮੇਰੀ ਜਨਾਨੀ ਦੇ ਸੱਟ ਲੱਗੀ ਆ, ਮੈਂ ਕੋਈ ਡਾਕਟਰ ਕੋਲ ਲੈ ਜਾਂ, ਕੋਈ ਦਵਾਈ ਲੈ ਆਵਾਂ ਨਾ। ਉਹਨਾਂ ਦੇ ਹੀ ਗੋਗੇ ਗਾਈ ਜਾਣ ਡੇ ਆ। ਉਹਨਾਂ ਨੇ ਤਾਂ ਜਿੱਦਣ ਦੇ ਆਏ ਅਸੀਂ ਇੱਕ ਵਾਰੀ ਵੀ ਫੋਨ ਕਰਕੇ ਕਿਤੇ ਪੁੱਛਿਆ ਸਾਨੂੰ ਵੀ ਕਿਹੜੇ ਹਾਲਾਤਾਂ 'ਚ ਰਹਿਣ ਡੇ ਆ ਤੇ ਕਿੱਦਾਂ ਨਹੀਂ ਆ?
ਉਹ ਕੱਲ ਹੀ ਪੁੱਛਣਾ ਆਉਣ ਦਾ ਚਾਅ ਤੈਨੂੰ ਵੀ ਉਹਨਾਂ ਨੂੰ ਹੀ, ਤੂੰ ਕਹਿੰਦੀ ਮੈਂ ਰਹਿਣਾ ਕੋਈ ਗੱਲ ਨਹੀਂ ਬਾਹਰ ਜਾ ਕੇ। ਆ ਵੇਖ ਲੈ ਰਹਿਣ ਦਾ ਹੁਣ ਨਤੀਜਾ ਇੱਥੇ ਕੀ ਮਿਲਣ ਡਿਆ ਈ। ਭੁਗਤ ਹੋਣਾ ਇਹਨੂੰ।
ਬੜਾ ਚਾਅ ਸੀ ਬਾਹਰ ਆਉਂਦਾ ਤੈਨੂੰ।
ਮੰਮਾ, ਮੈਨੂੰ ਨਾ ਅੱਜ ਬੜੀ ਖੁਸ਼ੀ ਹੋਣ ਡਈ ਵੀ ਅਸੀਂ ਆਪਣੇ ਘਰ ਆ ਗਏ ਆ ਤੇ ਨਾਲੇ ਦਾਦੀ ਮੰਮਾ ਨੂੰ ਮਿਲਾਂਗੇ।
ਪੁੱਤ, ਖੁਸ਼ੀ ਤੇ ਮੈਨੂੰ ਵੀ ਬੜੀ ਹੋਣ ਡਈ ਆ, ਪਰ ਹੁਣ ਮੈਨੂੰ ਨਾ ਇਹ ਡਰ ਲੱਗਣ ਡਿਆ ਈ ਓ ਵੀ ਪਤਾ ਨਹੀਂ ਇਹਨਾਂ ਨੇ ਕਿਹੜੇ ਮੂੰਹ ਕੂਣਾ ਸਾਡੇ ਨਾਲ, ਅੰਦਰ ਵਾੜਨਗੀਆਂ ਵੀ, ਕੋਈ ਚੱਜ ਨਾਲ ਬੁਲਾਊਗਾ ਵੀ ਸਾਨੂੰ ਕਿ ਨਹੀਂ। ਇੱਕ ਗੱਲ ਹੋਰ, ਉੱਤੋਂ ਅਸੀਂ ਤੇਰੇ ਪਾਪਾ ਨੂੰ ਫੋਨ ਕਰਕੇ ਵੀ ਨਹੀਂ ਦੱਸਿਆ, ਇਹ ਤੇ ਤੂੰ ਜਿੱਦ ਕਰ ਬੈਠੀ ਆ ਤੇ ਮੈਂ ਤੇਰੇ ਨਾਲ ਤੁਰ ਪਈ ਆ। ਗਾੜੀ ਉਹਨਾਂ ਨੇ ਵੀ ਪਤਾ ਨਹੀਂ ਹਜੇ ਕੀ ਕਹਿਣਾ ਈ ਓ। ਚੱਲ ਆ ਵੇਖੀਏ ਤੇ ਸਹੀ, ਗੇਟ ਤੇ ਖੁੱਲਾ ਹੀ ਆ, ਆ ਜਾ। ਉਹ ਦਾਦੀ ਬੈਠੀ ਓ, ਚੱਲ।
ਹਾਏ ਹਾਏ, ਨੀ ਮੇਰੀ ਧੀ ਰਾਣੀ ਆਈ ਨੀ ਕਿਤੇ, ਮੈਨੂੰ ਤਾਂ ਠੰਡ ਪੈ ਗਈ, ਮਸਾਂ ਹੀ ਕਿਤੇ ਰੌਣਕਾਂ ਘਰ ਚ ਆਈਆਂ।
ਦਾਦੀ, ਸਤਿ ਸ਼੍ਰੀ ਅਕਾਲ।
ਮੰਮੀ ਸਤਿ ਸ਼੍ਰੀ ਅਕਾਲ। ਠੀਕ ਹੋ?
ਠੀਕ ਆ ਪੁੱਤ, ਚੱਲ ਆ ਜਾ ਅੰਦਰ ਬਹਿਨੇ ਆ। ਤੇਰੇ ਤੇ ਮਕਾਨ ਚੰਗੀ ਤਰ੍ਹਾਂ ਖਿੱਚਤੀ ਆ, ਮੇਰਾ ਤੇ ਕਦੇ ਘਰ ਹੀ ਤੂੰ ਸੁੰਨਾ ਕਰਕੇ ਰੱਖ ਦਿੱਤਾ, ਕੁੜੀ ਨੂੰ ਲੈ ਗਈ ਨਾਲ।
ਕੋਈ ਨੀ ਮੰਮੀ, ਲੈ ਦੱਸ ਅਸੀਂ ਤੁਹਾਡੇ ਕੋਲ ਹੀ ਆ, ਅਸੀਂ ਕਿੱਥੇ ਜਾਣਾ ਵਾ?
ਆ ਜਾ ਇੱਥੇ ਪੁੱਤ, ਮੈਂ ਮਾਰਦੀ ਪਰਮ ਨੂੰ ਆਵਾਜ਼। ਪਰਮ, ਪਰਮ, ਆ ਵੇਖ ਕੌਣ ਆਇਆ।
ਲੈ ਪੂਜਾ ਆਈ ਆ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਜੀ।
ਮੇਰੀ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ ਓਏ, ਤੂੰ ਤੇ ਜਾ ਕੇ ਜੀ ਲਾ ਲਿਆ ਮੇਰੀ ਧੀ ਨੇ ਤੇ ਸਾਡਾ ਨੀ ਜੀ ਲੱਗਾ ਪਰ ਤੇਰੇ ਤੋਂ ਬਿਨਾਂ।
ਮੇਰਾ ਵੀ ਨਹੀਂ ਲੱਗਾ ਜੀ ਤੁਹਾਡੇ ਬਿਨਾਂ।
ਤਾਈਓ ਲਿੱਸੀ ਲਿੱਸੀ ਹੋ ਗਈ ਆ। ਹੈ ਜੀ ਕਿੱਥੇ ਲੱਗਦਾ ਆਪਣੇ ਪਰਿਵਾਰ ਤੋਂ ਬਿਨਾਂ? ਤੂੰ ਇੱਥੇ ਰਹਿ ਸਾਡੇ ਕੋਲ।
ਮੈਂ ਹੁਣ ਇੱਥੇ ਹੀ ਰਹਿਣਾ ਵਾ।
ਇੱਥੇ ਰਹਿਣਾ
ਇਹ ਤੇ ਬੜਾ ਯਾਦ ਕਰਦੀ ਸੀ, ਮੈਂ ਕਿਹਾ ਚੱਲ ਅੱਜ ਤੈਨੂੰ ਮਿਲਾ ਹੀ ਲਿਆਉਣੀ ਆ।
ਹੂੰ।
ਬੜੀ ਜਿੱਦ ਕਰਨ ਡਈ ਸੀ ਮੈਂ ਜਾਣਾ ਦਾਦੀ ਨੂੰ ਮਿਲਣ, ਮੈਂ ਕਿਹਾ ਚੱਲ ਫਿਰ।
ਤੇ ਆ ਬਾਂਹ ਕਿਉਂ ਏਦਾਂ ਕੀਤੀ ਆ?
ਉਹ ਤਾਂ ਕੁੜੀ ਅੱਧੀ ਕਰਤੀ ਆ।
ਉਹ ਦੀਦੀ ਹੱਥ ਤੇ ਨਾ ਸੱਟ ਲੱਗੀ ਆ, ਡਿੱਗ ਪਈ ਸੀ ਮੈਂ।
ਡਿੱਗ ਪਈ?
ਆਹੋ, ਮੈਂ ਨਾ ਡਈ ਸੀ ਚੌਂਕੇ ਗਾੜੀ ਡਈ ਕੰਮ ਕਰਨ ਚੁੱਲ੍ਹੇ ਅੱਗੇ, ਤੇ ਉੱਥੇ ਮੈਂ ਡਿੱਗ ਗਈ, ਠੇਡਾ ਲੱਗ ਗਿਆ ਮੈਨੂੰ ਤੇ ਉਹ ਗੁੱਟ ਨੂੰ ਸੱਟ ਲੱਗੀ ਆ।
ਜ਼ਿਆਦਾ ਤਾਂ ਨੀ ਲੱਗੀ?
ਜ਼ਿਆਦਾ ਹੀ ਲੱਗੀ ਆ ਮੰਮੀ, ਆਹ ਹੱਡੀ ਇੱਥੋਂ ਕਹਿੰਦੇ ਖਿਸਕੀ ਆ।
ਤੇ ਵਿਖਾ ਲਿਆ ਨੀ ਕਿਸੇ ਨੂੰ ਅਜੇ?
ਨਹੀਂ, ਵਿਖਾ ਲਿਆ, ਏਦਾਂ ਹੀ ਦਵਾਈ ਦੂਈ ਲੈ ਕੇ ਖਾਧੀ ਸੀ। ਖਾ ਲੈਨੀ ਆ ਫੇਰ ਪੀੜ ਰੁਕ ਜਾਂਦੀ ਆ ਤੇ ਮਾੜਾ ਮੋਟਾ ਕੰਮ ਕਰ ਲੈਨੀ ਆ ਇੱਕੇ ਹੱਥ ਨਾਲ ਹੀ, ਤੇ ਫੇਰ ਏਦਾਂ ਜਦੋਂ ਦਰਦ ਹੋਣ ਲੱਗ ਪੈਂਦੀ ਆ ਫੇਰ ਬੰਨ ਲੈਨੀ ਆ ਕਦੀ ਤੇਲ ਲਾ ਕੇ ਸੱਟ ਵਾਲਾ।
ਨਹੀਂ ਤੇ ਤੂੰ ਕਿਸੇ ਹੱਡੀਆਂ ਵਾਲੇ ਡਾਕਟਰ ਨੂੰ ਵਿਖਾ ਕੇ ਪੱਟੀ ਪੁੱਟੀ ਕਰਾਉਣੀ ਸੀ।
ਮੰਮੀ ਵਿਖਾਲ ਤੇ ਲੈਂਦੇ ਡਾਕਟਰ ਨੂੰ, ਪਰ ਕੀ ਕਰਾਂ, ਹਾਲਾਤ ਹੀ ਇੰਨੇ ਮਾੜੇ ਹੋ ਗਏ ਸੀ ਨਾ ਵੀ ਡਾਕਟਰ ਕੋਲ ਜਾਣ ਜੋਗੇ ਪੈਸੇ ਹੀ ਨਹੀਂ ਹੈਗੇ ਸੀ।
ਹਾਏ ਹਾਏ, ਤੇ ਤੂੰ ਫੋਨ ਕਰ ਲੈਂਦੀ ਹੋ। ਅਜੇ ਥੋੜੇ ਦਿਨ ਹੋਏ, 8000 ਰੁਪਈਆ ਲਿਆਇਆ Gurnam ਤੇ ਡੇਅਰੀ ਚੋਂ, ਤੇ ਉਹ ਕੁਝ ਉਹਦੇ ਕੋਲ ਹੈਗੇ ਤਾਂ ਕਹਿੰਦੀ ਕੂਲਰ ਲੈਣਾ, ਤੇ ਮੈਂ ਤੇਰਾ ਇਲਾਜ ਕਰਾ ਲੈਂਦੀ, ਪੈਸੇ ਤੈਨੂੰ ਪਹੁੰਚਾ ਦਿੰਦਾ, ਤੂੰ ਇੱਕ ਵਾਰੀ ਫੋਨ ਤੇ ਕਰ ਦੂੰ।
ਮੰਮੀ ਮੈਂ ਨਾ ਐਵੇਂ ਝਾਕੀ ਗਈ, ਮੈਂ ਕਿਹਾ ਜੋ ਕੁਛ ਮੈਂ ਕੀਤਾ ਵਾ ਕੀ ਪਤਾ ਤੁਸੀਂ ਮੇਰੇ ਨਾਲ ਬੋਲਣਾ ਵੀ ਆ ਕਿ ਨਹੀਂ, ਮੈਨੂੰ ਡਰ ਜਿਹਾ ਹੀ ਲੱਗਦਾ ਰਿਹਾ, ਮੈਂ ਤਾਂ ਹੀ ਨਹੀਂ ਤੁਹਾਡੇ ਨਾਲ ਗੱਲ ਕੀਤੀ। ਨਾਲੇ ਉੱਤੋਂ ਸਾਡੇ ਕੋਲ ਕਿਹੜਾ ਫੋਨ ਹੁੰਦਾ ਘਰ ਕੋਈ, ਇੱਕੋ ਹੀ ਫੋਨ ਆ, ਉਹ ਵੀ ਵਿਪਨ ਲੈ ਜਾਂਦੇ ਆ ਨਾਲ ਕੰਮ ਤੇ, ਤੇ ਉਹ ਸ਼ਾਮਾਂ ਨੂੰ ਜਦੋਂ ਆਉਂਦੇ ਉਦੋਂ ਹੀ ਫੋਨ ਆਉਂਦਾ ਘਰ।
ਪੂਜਾ, ਝੱਕੀ ਦਾ ਨਹੀਂ ਹੋਈਦਾ, ਨੌਵਾਂ ਨਾਲੋਂ ਮਾਸ ਨਹੀਂ ਕਦੀ ਵੱਖ ਹੁੰਦਾ।
ਗੱਲ ਤੇ ਠੀਕ ਆ ਤੁਹਾਡੀ ਮੰਮੀ, ਪਰ ਫਿਰ ਵੀ।
ਧੀਆਂ ਪੁੱਤ ਜੋ ਮਰਜ਼ੀ ਕਰ ਲੈਣ, ਮਾਂ ਪਿਓ ਕੋ ਨਹੀਂ ਹੁੰਦੀਆਂ।
ਅਨੂ ਪੀ ਲੈ ਪਾਣੀ ਪੁੱਤ।
ਜਾ ਵਿਪਨ ਨਹੀਂ ਆਇਆ ਕੁੜੇ, ਉਹਦਾ ਨੀ ਮਾਂ ਨੂੰ ਮਿਲਣ ਨੂੰ ਜੀ ਕੀਤਾ?
ਨਹੀਂ ਮੰਮੀ, ਦੱਸ ਪੁੱਤਾਂ ਦਾ ਜੀ ਕਿੱਦਾਂ ਨਾ ਕਰੇ ਮਾਂ ਨੂੰ ਮਿਲਣ ਨੂੰ। ਉਹ ਤੇ ਘਰ ਹੀ ਹੈ ਨਹੀਂ। ਉਹ ਤੇ ਆ ਕੁੜੀ ਜਿੱਦ ਕਰਨ ਡਈ ਸੀ ਵੀ ਮੈਂ ਹੁਣੇ ਹੀ ਜਾਣਾ ਦਾਦੀ ਨੂੰ ਮਿਲਣ। ਮੈਂ ਤਾਂ ਤਾਂ ਕਰਕੇ ਆ ਗਈ। ਮੈਂ ਕਿਹਾ ਚੱਲ ਜਦੋਂ ਨੂੰ ਉਹਨਾਂ ਨੇ ਆਉਣਾ ਉਦੋਂ ਹਨੇਰਾ ਹੋ ਜਾਂਦਾ ਵਾ, ਤੇ ਤਾਂ ਕਰਕੇ ਫਿਰ ਮੈਂ ਚੱਲ ਅਸੀਂ ਦੋਵੇਂ ਜਾਣੀਆਂ ਚੱਲ ਜੰਨੀਆਂ ਵਾ। ਤੇ ਦੀਦੀ ਤੁਸੀਂ ਏਦਾਂ ਕਰੋ ਹਾਂ, ਤੁਸੀਂ ਵਿਪਨ ਨੂੰ ਫੋਨ ਲਾ ਦਿਓ ਹਾਂ ਤੇ ਉਹ ਵੀ ਸਿੱਧੇ ਇੱਧਰ ਹੀ ਆ ਜਾਣਗੇ। ਜੇ ਉਹ ਘਰ ਚਲ ਗਏ ਨਾ ਤੇ ਉਹਨਾਂ ਨੇ ਟੈਨਸ਼ਨ ਲੈਣ ਡੈ ਪੈਣਾ ਵਾ ਵੀ ਪਤਾ ਨਹੀਂ ਮਾਵਾਂ ਧੀਆਂ ਕਿੱਥੇ ਚਲ ਗਈਆਂ ਵਾ।
ਠੀਕ, ਨੰਬਰ ਉਹੋ ਹੀ ਆ ਨਾ ਪਹਿਲਾਂ ਹੀ?
ਹਾਂਜੀ, ਉਹੀਓ ਨੰਬਰ ਹੀ ਆ।
ਚੱਲ ਮੈਂ ਕਰਦੀ ਫੋਨ, ਤੂੰ ਫਿਕਰ ਨਾ ਕਰ।
ਕਰ ਦੋ ਤੁਸੀਂ।
ਫੋਨ ਲਾ ਕੇ ਤੇ ਉਹਨੂੰ ਕਹਿ ਵੀ ਸਿੱਧਾ ਇੱਥੇ ਘਰੇ ਆ ਜਾ।
ਹੈਲੋ, ਸਤਿ ਸ਼੍ਰੀ ਅਕਾਲ। ਤੈਨੂੰ ਚੇਤਾ ਕਿੱਥੋਂ ਆਉਣਾ ਸਾਡਾ? ਗੱਲ ਕਿਉਂ ਨਹੀਂ ਆ? ਗੱਲ ਏਦਾਂ ਦੀ ਆ, ਤੂੰ ਤੇ ਐਉਂ ਜਿੱਦਾਂ ਪੱਕਾ ਹੀ ਅੱਡ ਹੋ ਗਿਆ ਹੁੰਨਾ ਵਾ, ਭੁੱਲ ਹੀ ਗਿਆ ਸਾਨੂੰ। ਲੈ ਦੱਸ ਵਿਪਨ, ਗੁੱਸਾ ਵੀ ਆਪਣਿਆਂ ਦਾ ਹੀ ਹੁੰਦਾ ਵਾ। ਅੱਛਾ, ਏਦਾਂ ਦੀਆਂ ਗੱਲਾਂ ਤੈਨੂੰ ਬੜੀਆਂ ਆਉਂਦੀਆਂ ਵਾ। ਚੱਲ ਠੀਕ ਆ। ਉਹ ਨਾ ਪੂਜਾ ਹੁਣੀ ਇੱਥੇ ਆਏ ਆ, ਅਨੂ ਤੇ ਪੂਜਾ। ਨਹੀਂ ਨਹੀਂ, ਉਦਾਂ ਹੀ ਕਿਤੇ ਅਨੂ ਜਿੱਦ ਕਰਨ ਡਈ ਸੀ ਵੀ ਇੱਥੇ ਮੈਂ ਆਉਣਾ ਹੀ ਆਉਣਾ ਵਾ ਤੇ ਉਹ ਮਿਲਣ ਆਈ। ਚੱਲ ਠੀਕ ਆ, ਇੱਧਰ ਨੂੰ ਹੀ ਆ ਜੀ। ਚੰਗਾ ਚੰਗਾ। ਲੈ ਹੋ ਗਈ ਗੱਲ, ਆਂਦਾ ਮੈਂ ਇੱਧਰ ਨੂੰ ਹੀ ਆ ਜਾਊਂਗਾ। ਚੱਲ ਵਧੀਆ ਹੋ ਗਿਆ, ਉਹ ਵੀ ਬੜਾ ਖੁਸ਼ ਹੋਇਆ, ਆਂਦਾ ਹੈ ਇਹਨਾਂ ਨੂੰ ਕਿੱਦਾਂ ਰਾਹ ਆ ਗਿਆ ਇੱਧਰ ਦਾ। ਮੈਂ ਕਿਹਾ ਤੈਨੂੰ ਤੇ ਆਉਣਾ ਨਹੀਂ ਆ, ਇਹਨਾਂ ਨੂੰ ਆ ਗਿਆ ਹੀ ਉਹ।
ਆਹੋ। ਨਹੀਂ, ਰਾਹ ਤੇ ਥੋੜੀ ਦੀਦੀ ਭੁੱਲਦੇ ਆ, ਦੱਸ ਆਪਣਿਆਂ ਦੇ ਥੋੜਾ ਰਾਹ ਭੁੱਲੀਦੇ ਆ। ਉਹ ਤੁਹਾਨੂੰ ਪਤਾ ਜਦੋਂ ਕੋਈ ਮਾੜੀ ਘੜੀ ਆ ਜੇ, ਮਾੜਾ ਸਮਾਂ ਆਏ ਤੇ ਫਿਰ ਤੁਹਾਨੂੰ ਪਤਾ ਹੀ ਆ ਹਨਾ, ਕਈ ਗੱਲਾਂ ਹੋ ਜਾਂਦੀਆਂ ਘਰਾਂ 'ਚ। ਐਵੇਂ ਹੀ ਮੇਰਾ ਵੀ ਦਿਮਾਗ ਖਰਾਬ ਹੋ ਗਿਆ, ਮੈਂ ਤੁਹਾਡੇ ਸਾਰਿਆਂ ਤੇ ਇਦਾਂ ਹੀ ਇਲਜ਼ਾਮ ਲਾਉਂਦੀ ਰਹੀ, ਕਦੀ ਕੋਈ ਤੇ ਕਦੀ ਕੋਈ।
ਚੱਲ ਕੋਈ ਗੱਲ ਨਹੀਂ ਪੂਜਾ, ਗਲਤੀਆਂ ਹਰ ਇੱਕ ਇਨਸਾਨ ਤੋਂ ਹੁੰਦੀਆਂ ਵਾ। ਤੇ ਜੇ ਉਹ ਕਹਿੰਦੇ ਹੁੰਦੇ ਨਾ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ, ਤੇ ਉਹਨੂੰ ਭੁੱਲਿਆ ਨਹੀਂ ਕਹਿੰਦੇ। ਤੇ ਬਾਕੀ ਰਹੀ ਗੱਲ ਹਾਂ ਤੇਰੀ ਸੱਟ ਦੀ, ਇਹਦਾ ਇਲਾਜ ਹੁਣ ਅਸੀਂ ਆਪ ਕਰਾਵਾਂਗੇ। ਤੇ ਹੁਣ ਤੈਨੂੰ ਕਿਤੇ ਜਾਣ ਦੀ ਲੋੜ ਨਹੀਂ ਹੈਗੀ। ਜੋ ਵੀ ਤੇਰਾ ਲੀੜਾ ਕੱਪੜਾ ਉੱਥੇ ਹੈਗਾ ਵਾ ਨਾ, ਉਹ ਆਪਣਾ ਲੈ ਆਓ, ਤੇ ਅਸੀਂ ਨਹੀਂ ਹੁਣ ਜਾਣ ਦੇਣਾ। ਖਾਸ ਕਰਕੇ ਆ ਕੁੜੀ, ਕੁੜੀ ਤੋਂ ਬਿਨਾਂ ਤੇ ਜੀ ਸਾਡਾ ਬਿਲਕੁਲ ਨਹੀਂ ਲੱਗਦਾ। ਉਹ ਕਰਨ ਵਾ ਤੇ ਉਹ ਵੀ ਵਿਚਾਰਾ ਨਿਆਣਾ ਕੱਲਾ ਬੈਠਾ ਰਹਿੰਦਾ, ਵੇਂਦਾ ਰਹਿੰਦਾ ਵਾ ਤਾਂ ਠਾਂ ਵੀ ਮੇਰਾ ਉਹ ਕਦੋਂ ਉਹ ਗੱਲ ਵੀ ਆ ਮੈਂ ਕਿਸੇ ਨਾਲ ਖੇਡਾਂ ਜਾਂ ਕੋਈ ਯਾਰ ਬੇਲੀ ਦਾ ਫੋਨ ਆਵੇ। ਉਹ ਵੀ ਨਿਆਣਾ ਕੀ ਕਰੇ ਵਿਚਾਰਾ।
ਆਹੋ, ਓਦਾਂ ਦੋਵੇਂ ਭੈਣ ਭਰਾ ਖੇਡਦੇ ਰਹਿੰਦੇ ਸੀ। ਐਵੇਂ ਦੱਸ ਸਾਡੀਆਂ ਗਲਤੀਆਂ ਕਰਕੇ ਇਹਨਾਂ ਨੂੰ ਵੀ ਵਿਚਾਰਿਆਂ ਨੂੰ ਵੱਖ ਕੀਤਾ ਅਸੀਂ।
ਨਹੀਂ ਨਹੀਂ, ਜੀ ਕਿੰਨੇ ਕੁ ਅਸੀਂ ਘਰ ਦੇ ਵਿੱਚ।
ਹਾਂਜੀ ਹਾਂਜੀ।
ਗਲਤੀਆਂ ਤੇ ਵੱਡਿਆਂ ਦੀਆਂ ਤੇ ਸਜ਼ਾ ਨਿੱਕਿਆਂ ਨੂੰ ਮਿਲਣ ਡਈ ਹੈਗੀ। ਉਹਨਾਂ ਨਿਆਣਿਆਂ ਕੀ ਵਿਗਾੜਿਆ ਵਿਚਾਰਿਆਂ ਨੇ?
ਸੱਚੀ ਸੱਚੀ ਗੱਲ ਪੁੱਛਦੀ ਆ ਨਾ
ਆਹ ਉਮਰ ਉਹਨਾਂ ਦੀ ਖੇਡਣ ਦੀ ਆ।
ਹਾਂਜੀ।
ਤੇ ਮੰਮੀ ਕੋ ਤੇ ਨਾ ਉਦੋਂ ਦਾ ਉੱਠਿਆ ਹੀ ਨਹੀਂ ਗਿਆ, ਇਹਨਾਂ ਨੇ ਇੰਨੀ ਟੈਨਸ਼ਨ ਲਈ ਨਾ, ਕੋਈ ਗੱਲ ਨਹੀਂ ਕਰਨ ਵਾਲੀ।
ਨਹੀਂ ਮੰਮੀ, ਹੁਣ ਨਾ ਤੁਸੀਂ ਕੋਈ ਟੈਨਸ਼ਨ ਨਾ ਲਿਓ, ਠੀਕ ਆ? ਨਾਲੇ ਮੈਨੂੰ ਮਾਫ ਕਰ ਦਿਓ ਦੀਦੀ ਤੁਸੀਂ ਵੀ, ਮੇਰੇ ਕੋਲ ਤੇ ਬੜੀ ਵੱਡੀ ਗਲਤੀ ਹੋਈ ਆ। ਹੁਣ ਤੇ ਮੈਂ ਹੱਥ ਜੋੜਨ ਜੋਗੀ ਵੀ ਹੈਨੀ, ਹੁਣ ਤੇ ਇਦਾਂ ਹੀ ਕਰ ਸਕਨੀ ਆ।
ਜਾ ਭੈਣਾ, ਹੱਥ ਨਾ ਜੋੜ।
ਹੱਥ ਨਾ ਜੋੜ,
ਬਸ ਅਸੀਂ ਆਨੇ ਵੀ ਆਪਣੇ ਆਪ ਨੂੰ ਸੁਧਾਰ ਲਾ, ਸਾਡੇ ਲਈ ਇੰਨਾ ਹੀ ਬਹੁਤ ਕਾਫੀ ਆ।
ਨਹੀਂ ਕੋਈ ਨਹੀਂ ਮੰਮੀ, ਮੈਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੋ ਗਿਆ, ਹੁਣ ਗਾਂਹ ਤੋਂ ਕਦੀ ਨਹੀਂ ਏਦਾਂ ਹੋਊਗਾ।
ਇੰਨਾ ਹੀ ਬਹੁਤ।
ਲੈ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਆ?
ਲੈ ਬੈਠੇ ਸਾਰੇ। ਮੰਮੀ ਸਤਿ ਸ਼੍ਰੀ ਅਕਾਲ। ਹਾਂ, ਸਤਿ ਸ਼੍ਰੀ ਅਕਾਲ ਭਾਬੀ।
ਮੇਰੇ ਵੀ ਪੈਰੀ ਹੱਥ ਲਾਓ, ਵੱਡੀ ਆ।
ਲਓ ਭਾਬੀ, ਲਓ ਜੀ, ਲਓ ਜੀ।
ਹਾਂ, ਚਾਹੀਦਾ ਵਾ ਕਿ।
ਜਿੰਦਾ ਰਹੋ, ਰੱਬ ਤੇਰਾ ਭਲਾ ਕਰੇ।
ਹੋਰ ਠੀਕ ਠਾਕ ਜੀ? ਵੇਖਿਆ ਹੁਣ ਬਣੀ ਨਾ ਗੱਲ ਓਦਾਂ ਵੈਸੇ।
ਹੈਂ?
ਜਿਹੜਾ ਸੁੱਖ ਘਰ ਵਾ ਨਾ, ਉਹ ਘਰ ਹੀ ਆ ਪੂਜਾ।
ਹਾਂ,
ਹੋਰ ਭਰਾਵਾ, ਮੈਨੂੰ ਤੇ ਚਾਅ ਚੜ ਗਿਆ ਅੱਜ ਵੇਲਾ ਆਲੇ ਦੁਆਲੇ ਨਵਾਂ ਭਾਲੀਆਂ ਤੇ ਵਿਚਕਾਰ ਮੈਂ ਬੈਠੀ ਆ।
ਆਹ ਰੌਣਕ ਨਹੀਂ ਬਣਦੀ। ਇਦਾਂ ਹੀ ਆ ਨਾ ਚਲੋ।
ਮੈਂ ਨਹੀਂ ਆ ਵੀ ਸੱਚੀ ਪੂਜਾ ਨੂੰ ਆਪਣੇ ਘਰ ਦੇ ਵਿੱਚ ਵੇਖ ਕੇ ਨਾ ਰੌਣਕ ਹੀ ਲੱਗ ਗਈ ਆ।
ਹਾਂ
ਉਹ ਨਿੱਕੀ ਜਿਹੀ ਕੁੜੀ ਓ ਤੇ ਉਹਦਾ ਕਿਤੇ ਮੈਂ ਨਹੀਂ ਸਾਡੇ ਵੱਲ ਵੇਖ ਕੇ ਤੇ ਰੰਗ ਹੀ ਹੋਰ ਹੋ ਗਿਆ ਤੇ ਐਨ ਕਿਤੇ ਆਖਣ ਡਈ ਸੀਗੀ ਵੀ ਮੇਰਾ ਤੇ ਉੱਥੇ ਜੀ ਨਹੀਂ ਲੱਗਾ। ਸੱਚੀ ਨੀ ਕੁੜੀ ਦਾ ਜੀ ਲੱਗਾ?
ਭਾਬੀ ਜੀ, ਜਿੱਦਾਂ ਮਰਜ਼ੀ ਹੈ ਨਾ, ਆਪਣੇ ਜੀਆਂ ਤੋਂ ਬਿਨਾਂ ਰੌਣਕ ਨਹੀਂ ਬਣਦੀ। ਅਸੀਂ ਭਾਵੇਂ ਸੱਤ ਬਗਾਨੇ ਚੱਲ ਜਾਈਏ, ਕਿਤੇ ਵੀ ਚੱਲ ਜਾਈਏ ਨਾ, ਪਰ ਆਪਣੇ ਜਿਹੜਾ ਘਰ ਵਾ ਨਾ, ਉਹ ਘਰ ਚੀਜ਼ ਹੀ ਪਰਮਾਤਮਾ ਨੇ ਐਸਾ ਬਣਾਇਆ ਵਾ ਕਿ ਉਹ ਉਸ ਤੋਂ ਬਿਨਾਂ ਗੁਜ਼ਾਰਾ ਹੀ ਨਹੀਂ ਬੰਦੇ ਦਾ।
ਪਰ ਮੈਨੂੰ ਇੱਕ ਗੱਲ ਦੱਸ, ਚਲੋ ਘਰ ਤੋਂ ਬਿਨਾਂ ਤੇ ਗੁਜ਼ਾਰਾ ਨਹੀਂ ਬੰਦੇ ਦਾ, ਤੇ ਆ ਕੀ ਉਹਦੇ ਸੱਟ ਲੱਗੀ, ਕਿਸੇ ਡਾਕਟਰ ਨੂੰ ਨਹੀਂ ਵਿਖਾ ਲਿਆ ਤੂੰ?
ਹਾਂਜੀ। ਹਾਂ, ਡਾਕਟਰ ਨੂੰ ਕੀ ਵਿਖਾ ਲੈਣਾ ਹੈ, ਤੁਹਾਨੂੰ ਪਤਾ ਹੀ ਆ ਜਿਹੜੀ ਤਨਖਾਹ ਸੀ ਉਹ ਤੇ ਅਨੂ ਦੇ ਖਰਚਿਆਂ ਤੇ ਲੰਘ ਗਈ, ਉਹਦੇ ਫੀਸਾਂ ਦਿੱਤੀਆਂ, ਉਹ ਦੁੱਧ ਦਾ ਖਰਚਾ, ਇਹ ਚੀਜ਼ ਦਾ ਤੈਨੂੰ ਪਤਾ ਲੱਗਾ ਬਾਹਰ ਜਾ ਕੇ ਵੀ ਕਿ ਬਾਹਰ ਦੀ ਰੋਟੀ ਖਾਣੀ ਕਿੰਨੀ ਔਖੀ ਆ, ਘਰ ਤੋਂ ਬਾਹਰ ਰਹਿਣਾ ਬੜਾ ਔਖਾ ਵਾ।
ਹਾਂ ਹਾਂ,
ਨਹੀਂ ਚੱਲ ਜੇ ਇਹਨੇ ਨਹੀਂ ਦੱਸਿਆ ਤੇ ਤੂੰ ਹੀ ਸਾਨੂੰ ਫੋਨ ਕਰ ਲੈਂਦਾ, ਅਸੀਂ ਤੈਨੂੰ ਥੋੜੇ ਬਹੁਤੇ ਪੈਸੇ ਦਿੰਦੇ ਉਹਦਾ ਇਲਾਜ ਤੇ ਕਰਾਉਣੋਂ। ਇਹ ਥੋੜਾ ਕਿ ਜੇ ਬੰਦਾ ਹੁਣ ਗਲਤੀਆਂ ਕਰਦਾ ਤੈਨੂੰ ਅੰਦਰ ਪਾ ਕੇ ਥੋੜਾ ਮਾਰੀਦਾ ਵਾ।
ਨਹੀਂ, ਮੈਂ ਝੱਕਦਾ ਰਿਹਾ ਮੰਮੀ, ਮੈਂ ਹੁਣ ਕੀ ਫੋਨ ਕਰਨੇ ਇਹਨਾਂ ਨੂੰ। ਤੇ ਚਲੋ ਆਹ ਤਾਂ ਬੜੀ ਵਧੀਆ ਗੱਲ ਹੋ ਗਈ ਆ, ਇਹ ਆ ਗਈ ਆ। ਤੇ ਉਧਰੋਂ ਭਾਬੀ ਜੀ ਦਾ ਫੋਨ ਆਇਆ ਵੀ ਆ ਜਾਓ, ਤੇ ਮੈਨੂੰ ਬੜੀ ਖੁਸ਼ੀ ਹੋਈ ਮਨ ਨੂੰ ਸੁਣ ਕੇ।
ਆ ਜਾਓ ਨਹੀਂ ਆ, ਇੱਥੇ ਪੱਕਿਆਂ ਹੀ ਆਉਣਾ ਵਾ ਹੁਣ। ਤੁਸੀਂ ਆਪਣਾ ਸਮਾਨ ਸਮੂਨ ਪੈਕ ਕਰਕੇ ਤੇ ਇੱਥੇ ਲੈ ਆਓ, ਅਸੀਂ ਨਹੀਂ ਵੱਖ ਰਹਿਣ ਦੇਣਾ। ਚਲੋ ਤੁਹਾਡਾ ਤੇ ਕੋਈ ਗੱਲ ਨਹੀਂ, ਤੁਸੀਂ ਤੇ ਸਿਆਣੇ ਬਣੇ ਰਹਿ ਵੀ ਲਓਗੇ, ਪਰ ਮੰਮੀ ਦਾ ਕੁੜੀ ਬਿਨਾਂ ਤੇ ਬਿਲਕੁਲ ਜੀ ਨਹੀਂ ਲੱਗਦਾ।
ਤੇ ਭਾਬੀ ਜੀ, ਇਹ ਤੋਂ ਵੱਡੀ ਗੱਲ ਕਿਹੜੀ ਹੋਣੀ ਆ? ਜੇ ਇਹ ਗੱਲ ਵਾ ਤੇ ਫਿਰ ਤਾਂ ਬਹੁਤ ਵਧੀਆ ਗੱਲ ਵਾ। ਨਾ ਤੂੰ ਵੀ।
ਗੱਲ ਤੇ ਠੀਕ ਵਾ ਤੇ ਪਰ ਮੈਂ ਕਹਿੰਨੀ ਅਗਲੇ ਸਾਲ ਹੀ ਆਵਾਂਗੇ, ਕੁੜੀ ਦਾ ਫਿਰ ਸਕੂਲ ਦਾ ਬੜਾ ਔਖਾ ਹੋ ਜਾਣਾ। ਹੁਣ ਤੇ ਬੱਸ ਵੀ ਲੱਗੀ ਆ ਉੱਧਰ ਤੇ ਫਿਰ ਇੱਥੋਂ ਕਿੰਨਾ ਔਖਾ ਹੋਊਗਾ।
ਨਹੀਂ ਰਹਿਣ ਦੇ ਭੈਣਾ, ਹੈਗੇ ਆ ਸਾਡੇ ਕੋਲ ਪੈਸੇ, ਅਸੀਂ ਹੋਰ 200 ਕਿਰਾਇਆ ਵੱਧ ਦੇ ਲਾਂਗੇ। ਇੰਨਾ ਵੀ ਨਹੀਂ ਸਾਡਾ ਵੀ ਹੱਥ ਟੈਟ, ਸਾਡਾ ਮਹਾਰਾਜ ਸਾਰੀ ਜਾਣ ਡਿਆ ਵਾ, ਐਵੇਂ ਨਹੀਂ ਦਿਲ ਛੱਡੀਦਾ ਹੁੰਦਾ।
ਭਾਬੀ ਜੀ, ਗੱਲ ਪੈਸਿਆਂ ਦੀ ਨਹੀਂ ਹੈਗੀ, ਗੱਲ ਤੇ ਯਾਰ ਬੇਲੀ ਕੋਈ ਜਿੰਨੇ ਮਰਜ਼ੀ ਉਹ ਮੰਗ ਲਓ ਪੈਸੇ ਦੇਣ ਦਾ ਕੋਈ, ਪਰ ਗੱਲ ਇਹ ਵੀ ਇਹਦੀ ਮੱਤ ਟਿਕਾਣੇ ਲਿਆਉਣੀ ਸੀ। ਇਹਨੂੰ ਥੋੜਾ ਅਹਿਸਾਸ ਹੁੰਦਾ ਵੀ ਆਪਣੇ ਤੇ ਬਗਾਨੇ ਕੀ ਹੁੰਦੇ ਆ, ਇਹ ਕਰਕੇ ਇਹਨੂੰ ਅਹਿਸਾਸ ਹੋ ਗਿਆ, ਮੈਨੂੰ ਇਹੋ ਬੜੀ ਖੁਸ਼ੀ।
ਹੁਣ ਤੁਸੀਂ ਮੈਨੂੰ ਜਲੀਲ ਹੀ ਕਰਾਈ ਜਾਓਗੇ। ਮੈਂ ਤੇ ਤੁਹਾਡੇ ਤੋਂ ਪਹਿਲਾਂ ਹੀ ਆ ਗਈ ਆ, ਤੁਸੀਂ ਤੇ ਆਏ ਨਹੀਂ ਪਹਿਲਾਂ ਤੇ ਮੈਂ ਹੀ ਆਈ ਆ ਨਾ ਘਰ।
ਚੱਲ ਕਹਿੰਦੇ ਆ ਨਾ, ਜਰਿਆ ਸੋ ਤਰਿਆ, ਜਿਹੜਾ ਨੀਵਾਂ ਹੁੰਦਾ ਨਾ ਉਹ ਰੱਬ ਦੀ ਨਜ਼ਰ 'ਚ ਬਹੁਤ ਉੱਚਾ ਹੁੰਦਾ ਵਾ।
ਹਾਂ,
ਮੇਰਾ ਤੇ ਭਰਾਵਾ ਇਹਨਾਂ ਨੂੰ ਵੇਖ ਕੇ ਤੇ ਕਿੱਲੋ ਖੂਨ ਵਧਿਆ ਈ।
ਮੈਂ ਵੇਖ ਲਾ ਕਿੰਨੀ ਹੋ ਗਈ ਮੰਮੀ ਖੁਸ਼ ਹੋ ਗਏ, ਵੇਖ ਲਾ ਚਿਹਰੇ ਤੇ ਰੌਣਕ ਆ ਗਈ ਉਹਨਾਂ ਦੇ।
ਕੋਈ ਨੀ ਮੰਮੀ, 2-4 ਦਿਨ ਰੁਕ ਜਾਓ, ਫਿਰ 2-3 ਕਿਲੋ ਹੋਰ ਵਧਾ ਦੇਣਾ ਅਸੀਂ। ਉਹ ਕੁੜੀ ਵੇਖੋ ਉਧਰ ਕਿੱਦਾਂ ਕਰਨ ਡਈ ਲੜਨ।
ਜੇ ਤੁਸੀਂ ਏਦਾਂ ਰਹੋ ਨਾ ਤੇ ਮੇਰਾ ਤਾਂ ਬਹੁਤ ਵਧੂਗਾ ਖੂਨ, ਜੇ ਤੁਸੀਂ ਖੁਸ਼ ਤੇ ਮੈਂ ਵੀ ਖੁਸ਼।
ਆਹ ਨਹੀਂ ਮੰਮੀ, ਆਪਾਂ ਤੇ ਖੁਸ਼ ਹੀ ਖੁਸ਼ ਵਾਂ। ਮੈਨੂੰ ਤੇ ਜ਼ਿਆਦਾ ਉਹਦੀ ਅਨੂ ਦੀ ਆਉਣ ਡਈ ਆ, ਜਿਹੜੀ ਭਰਾ ਦੇ ਨਾਲ ਲੜਨ ਤੋਂ ਵੇਖ ਲਾ ਕਿੱਦਾਂ ਤਰਸਣ ਡਈ ਸੀ। ਵੇਖ ਉਹਨਾਂ ਨੇ ਕਿੰਨਾ ਰੌਲਾ ਪਾਇਆ ਉਧਰ, ਕਿੱਦਾਂ ਡੇ ਲੜਨ।
ਨਹੀਂ ਨਹੀਂ ਪਈ, ਜਿਹੜਾ ਇਹ ਖੂਨ ਦਾ ਰਿਸ਼ਤਾ ਨਾ ਖੂਨ ਦਾ ਹੀ ਹੁੰਦਾ ਵਾ।
ਨਹੀਂ ਹੁਣ ਸਾਰੇ ਆਪਣੇ
ਐਵੇਂ ਆਂਦੇ ਆ ਵੀ ਉਹ ਗੱਲ ਵੀ ਲੜਨ ਰਾਤ ਆਵੇ ਤੇ ਵਿਛੜਨ ਰਾਤ ਨਾ ਆਵੇ।
ਹਾਂਜੀ ਹਾਂਜੀ,
ਨਾ ਵੇ
ਸਹੀ ਗੱਲ ਆ।
ਜਦੋਂ ਵਿਛੜੇ ਮਿਲਦੇ ਆ ਨਾ, ਉਹ ਉਹਨੂੰ ਹੀ ਪਤਾ ਹੁੰਦਾ ਜਿਹੜਾ ਮਿਲਦਾ ਵਾ। ਹੁਣ ਅਸੀਂ ਆਪੋ ਜੰਦੀ ਮਿਲੇ ਆ ਨਾ, ਸਾਨੂੰ ਪਤਾ ਕਿੱਦਾਂ ਦੀ ਫੀਲਿੰਗ ਅਸੀਂ ਲੈਣ ਡਏ ਆ।
ਹਾਂਜੀ,
ਨਾਲੇ ਹੁਣ ਅਸੀਂ ਖੁਸ਼ੀ ਖੁਸ਼ੀ ਆ ਨਾ, ਸਾਡੇ ਚਿਹਰੇ ਕਿੰਨੇ ਖੁਸ਼ ਲੱਗਣ ਡੇ ਆ। ਜਦੋਂ ਲੜਦੀ ਸੀ ਤੂੰ ਕਿੱਦਾਂ ਭਾਬੀਆਂ ਲੜਦੀ ਹੁੰਦੀ ਸੀ, ਤੇ ਤੇਰੇ ਤੇ ਟੈਨਸ਼ਨ ਕਿੰਨੀ ਪੈਂਦੀ ਤੇ ਭਾਬੀ ਕਿੰਨੀ ਦੁਖੀ ਹੁੰਦੀ ਸੀ। ਤੇ ਮੰਮੀ ਤੇ ਵੱਖਰਾ ਸਾਥ ਦੀ।
ਚੱਲ ਗੱਲਾਂ ਵੀ ਕਰੀ ਜਾਏਂਗੇ, ਕੋਈ ਚਾਹ ਪਾਣੀ ਵੀ ਪੀਣਾ ਕਿ ਨਹੀਂ?
ਲਿਆਓ ਲਿਆਓ ਚਾਹ ਕੇ।
ਦੇ ਕੇ ਉਹਨਾਂ ਨੂੰ ਚਾਹ ਬਣਾ ਕੇ ਪਿਆ।
ਚਾਹ ਕਿਉਂ ਨੀ ਪੀਣੀ ਤੂੰ?
ਹੁਣ ਇਹਨੇ ਵੀ ਪੀਣੀ ਆ, ਚੱਲ ਪੂਜਾ ਤੂੰ ਬਣਾ।
ਮੈਂ ਬਣਾ ਲਿਆਉਣੀ ਆ, ਇਹ ਕਿਹੜੀ ਗੱਲ ਆ?
ਹਾਂ।
ਨਹੀਂ ਨਹੀਂ ਨਹੀਂ, ਰਹਿਣ ਦੇ, ਨਹੀਂ ਉਹਦੀ ਬੰਦ
ਮੈਂ ਬਣਾ ਕੇ ਲਿਆਉਣੀ।
ਰਹਿਣ ਦੇ।
ਹੁੰਦੀ ਆ।
ਨਹੀਂ, ਕੋਈ ਨਹੀਂ, ਕੋਈ ਨਹੀਂ, ਤੁਸੀਂ ਬੈਠੋ, ਮੈਂ ਬਣਾ ਕੇ ਲਿਆਉਣੀ ਚਾਹ।
ਆ ਜਾ ਆ ਜਾ ਇੱਧਰ, ਆਪੇ ਬਣਾਉਂਗੀ।
ਕੋਈ ਨੀ, ਕੋਈ ਨੀ, ਬਣਾਉਣ ਦੋ ਇਹਨੂੰ, ਫਿਰ ਕੀ ਆ।
ਕੋਈ ਨੀ, ਕੋਈ ਨੀ, ਇਹਦੇ ਹੱਥਾਂ ਦੀ ਚਾਹ ਪੀਨੇ ਆ ਅੱਜ। ਅੱਗੇ ਪਿਆਲਤੀ ਇਹਨੂੰ ਮੈਂ, ਹੁਣ ਇਹਦੀ ਵਾਰੀ ਸਾਨੂੰ ਪਿਆਲਣ ਦੀ।
ਆਹੋ।
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ ਸਾਰਿਆਂ ਨੂੰ।
ਜੀ ਸਾਰਿਆਂ ਨੂੰ।
ਹੋਰ ਸੁਣਾਓ ਕੀ ਹਾਲ ਚਾਲ ਆ? ਅਸੀਂ ਤਾਂ ਸਾਰੇ ਬਿਲਕੁਲ ਫਿੱਟ ਫਾਟ ਆ। ਬਾਕੀ ਚਲੋ ਇਹ ਆ ਵੀ ਅਸੀਂ ਸੀਰੀਜ਼ ਚਾਲੂ ਕੀਤੀ ਸੀ ਭੋਲਿਆਂ ਨਾਲ ਚਲਾਕੀਆਂ 2। ਜਿੱਦਾਂ ਤੁਸੀਂ ਸਾਡੀ ਪਹਿਲੀ ਸੀਰੀਜ਼ ਨੂੰ ਪਿਆਰ ਦਿੱਤਾ ਸੀ, ਇਹਨੂੰ ਵੀ ਇਦਾਂ ਹੀ ਪਿਆਰ ਦਿੱਤਾ ਵਾ। ਅੱਜ ਇਹਦੀ ਅਸੀਂ ਕਰਤੀ ਆ ਐਂਡਿੰਗ। ਬਾਕੀ ਸਾਰੇ ਭੈਣ ਭਰਾਵਾਂ ਨੇ ਨਾ ਸਾਡੀ ਵੀਡੀਓ ਨੂੰ ਇੰਨਾ ਪਸੰਦ ਕੀਤਾ, ਕਿਸੇ ਨੇ ਪੂਜਾ ਨੂੰ ਮਾੜੇ ਕਿਹਾ, ਕਿਸੇ ਨੇ ਮੈਨੂੰ ਮਾੜੇ ਕਿਹਾ। ਚਲੋ ਇਹ ਸੀਗਾ ਵੀ ਇਹ ਰੋਲ ਸੀਗਾ ਇੱਕ ਨੈਗੇਟਿਵ ਰੋਲ ਸੀਗਾ।
ਹਾਂ,
ਅਸੀਂ ਮਤਲਬ ਚਲੋ ਹੋਰ ਵੀ ਚੁਆਇਸ ਕਰ ਸਕਦੇ ਸੀ, ਪਰ ਇਹ ਆ ਵੀ ਜਿੰਨਾ ਖੂਬ ਮਤਲਬ ਜੀ ਜਾਨ ਨਾਲ ਪੂਜਾ ਇਹ ਰੋਲ ਨੂੰ ਨਿਭਾਉਂਦੀ ਆ ਨਾ, ਮੇਰੇ ਹਿਸਾਬ ਨਾਲ ਕੋਈ ਨਹੀਂ ਨਿਭਾਉਂਦਾ। ਇਹ ਮਤਲਬ ਅਸੀਂ ਕਹਿ ਦਿੰਦੇ ਨਾ ਕਮੈਂਟ, ਇਹ ਆਂਦੀ ਆਉਣ ਦੋ ਤੂੰ, ਜਦੋਂ ਮੈਂ ਟੈਨਸ਼ਨ ਨਹੀਂ ਲੈਂਦੀ ਤੁਸੀਂ ਕਿਉਂ ਲੈਂਦੇ ਹੀ ਹੋ?
ਅਸਲ ਕਰੀਏ ਕਿ ਵੀ ਹੁਣ ਰੋਲ ਇਹਨਾਂ ਨੈਗੇਟਿਵ ਨੂੰ ਜੱਜਦਾ ਕਰੀਏ ਕੀ?
ਸਹੀ ਗੱਲ ਆ।
ਹਾਂ
ਜਦੋਂ ਕਮੈਂਟ ਕੋਈ ਮਾੜਾ ਆਉਣਾ ਨਾ ਤੇ ਦੀਦੀ ਨੇ ਮੈਨੂੰ ਫੋਨ ਕਰ ਦੇਣਾ, ਪੂਜਾ ਕਮੈਂਟ ਆ ਗਿਆ, ਕੱਟਦਾ?
ਕਿਉਂਕਿ
ਹਾਂ
ਮੈਂ ਨਹੀਂ, ਰਹਿਣ ਦੋ, ਜੋ ਹੈਗਾ ਚੱਲਣ ਦੋ, ਮੈਨੂੰ ਥੋੜਾ ਆਉਣ ਦਿਓ ਤੇ ਕਰੈਕਟਰ ਨੂੰ ਆਉਣ ਡੇ ਆ
ਨਾਲੇ
ਕਰੈਕਟ ਨੂੰ ਹੁੰਦੇ
ਨਾ।
ਅਸਲ ਗੱਲ ਕੀ ਆ, ਪਤਾ ਕੀ ਹੁੰਦਾ
ਹਾਂ ਹਾਂ ਹਾਂ
ਹਾਂ
ਵਾ, ਹਰ ਬੰਦੇ ਦਾ ਵੱਖਰਾ ਵੱਖਰਾ ਸੁਭਾਅ ਹੁੰਦਾ ਵਾ।
ਬਿਲਕੁਲ।
ਇਹਦੇ ਅੰਦਰ ਪੋਜ਼ਿਟਿਵਿਟੀ ਨਹੀਂ ਹੈਗੀ, ਨੈਗੇਟਿਵਿਟੀ ਆ। ਉਹ ਨੈਗੇਟਿਵਿਟੀ ਵਧੀਆ ਨਿਕਲਦੀ ਇਹਦੇ ਅੰਦਰ।
ਹਾਂ।
ਨਹੀਂ, ਉਹਦਾ ਰੀਅਲ ਲਾਈਫ ਵਿੱਚ ਪੂਜਾ ਬਹੁਤ ਸੁਭਾਅ ਵਧੀਆ ਇਹਨਾਂ ਦਾ, ਬਹੁਤ ਵਧੀਆ ਰਚ ਮਿਚ ਕੇ ਰਹਿੰਦੇ ਆਪਾਂ ਸਾਰੇ।
ਬੜਾ ਸੁਭਾਅ ਵਧੀਆ ਵਾ। ਅਸੀਂ ਏਦਾਂ ਦੇ ਨਹੀਂ ਹੈਗੇ, ਅਸੀਂ ਰਲ ਮਿਲ ਕੇ ਰਹਿੰਦੇ ਆ।
ਤੇ ਆ ਵੀ ਕਰੈਕਟਰ ਜਾਂ ਨੈਗੇਟਿਵ ਆ ਨਾ, ਬਹੁਤ ਵਧੀਆ ਨਿਭਾਉਂਦੀ ਹੈ, ਬਹੁਤ ਸੋਹਣਾ
ਹਾਂ
ਹਾਂ ਹਾਂ।
ਨਿਭਾਉਂਦੀ ਆ।
ਬਾਕੀ ਮੈਂ ਇਹਨਾਂ ਨੂੰ ਇੱਕੋ ਰਿਕੁਐਸਟ ਕਰਦੀ ਆ ਵੀ ਮੈਨੂੰ ਭੋਲਾ ਜਿਹਾ ਰੋਲ ਨਾ ਕੋਈ ਦਿਓ, ਉਹ ਨਹੀਂ ਮੇਰੇ ਕੋਲ ਹੋਣਾ, ਉਹ ਤੇ ਮੈਂ ਕਰ
ਹਾਂ,
ਵੈਸੇ ਵੈਸੇ ਇਹ ਵੀ ਜਦੋਂ ਅਸੀਂ ਆਹ ਸੀਰੀਜ਼ 2 ਮਤਲਬ ਸਟਾਰਟ ਕੀਤੀ, ਇਹਦੇ ਵਿੱਚ ਇਹ ਹੀ ਮੇਰਾ ਇਰਾਦਾ ਸੀਗਾ ਵੀ ਇਹਨੂੰ ਅਸੀਂ ਦਿੰਨੇ ਆ ਪੋਜ਼ਿਟਿਵ ਰੋਲ ਤੇ ਨੈਗੇਟਿਵ ਮੈਂ ਲੈਂਦੀ ਆ, ਪਰ ਇਹ ਨਹੀਂ ਮੰਨੀ, ਆਂਦੀ ਨਾ ਮੈਂ ਜਿਹੜਾ ਵਾ ਨੈਗੇਟਿਵ ਹੀ ਰੋਲ ਲੈਣਾ, ਤੁਸੀਂ
ਨਹੀਂ ਸਕਦੀ। ਹਾਂ, ਮੇਰੇ ਕੋ ਹੁੰਦਾ ਹੀ ਨਹੀਂ ਉਹ।
ਚਲੋ
ਮੇਰਾ ਉਹੋ ਹੀ ਰਹਿਣ ਦਿਓ। ਮੈਂ ਕਿਹਾ ਚੱਲ ਭੈਣਾ ਤੂੰ ਇਹੋ ਰੋਲ ਕਰ ਲਾ।
ਪਤਾ ਕੀ, ਰੋਲ ਉਹੀਓ ਕਰਨ ਦਾ ਮਜ਼ਾ ਆਉਂਦਾ ਵਾ ਜਿਹੜਾ ਆਪਣਾ ਜੀ ਜਾਨ ਨਾਲ ਆਪਾਂ ਬਣਾਈਏ, ਹਨਾ।
ਜਿਹੜਾ ਮਨ ਨੂੰ ਚੰਗੇ ਲੱਗੇ। ਹਾਂ, ਜਿਹੜਾ ਮਨ ਨੂੰ ਚੰਗੇ ਲੱਗੇ।
ਜਿਸ ਰੋਲ ਦੇ ਵਿੱਚ ਆਪਾਂ ਜਾਨ ਨਹੀਂ ਨਾ ਪਾ ਸਕਦੇ, ਉਹ ਰੋਲ ਮੈਨੂੰ ਬਣਾਉਣਾ ਚੰਗਾ ਹੀ ਨਹੀਂ ਲੱਗਦਾ ਹੈਗਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ ਹਾਂ
ਕਿੱਦਾਂ ਉਹਨੂੰ ਬਣਾਵਾਂਗੇ ਆਪਾਂ, ਹਨਾ?
ਬੜੀ ਕਹਿ ਦੇਈਦਾ, ਬਾਕੀ ਵੀਡੀਓ ਬੜੀ ਔਖੀ ਬਣਦੀ ਆ, ਬਹੁਤ
ਤੇ ਆ ਵੀ
ਹਾਂ
ਟਾਈਮ ਲੱਗਦਾ।
ਹੁਣ ਇਹ ਸੀਰੀਜ਼ ਆਪਾਂ ਐਂਡ ਕਰਤਾ ਵਾ ਤੇ ਸਾਨੂੰ ਅੱਗੇ ਸੁਝਾਅ ਦਿਓ ਵੀ ਆਪਾਂ ਕਿਹੜੀ ਸੀਰੀਜ਼ ਆਪਾਂ ਨਵੇਂ ਸਿਰੇ ਚਾਲੂ ਕਰੀਏ।
ਹਾਂ, ਦੇ ਸਕਦੇ।
ਬਾਕੀ ਚਲੋ ਇਹ ਆ ਵੀ ਜਦੋਂ ਅਸੀਂ ਮਤਲਬ ਵੀਡੀਓ ਦੀ ਐਂਡਿੰਗ ਕਰਨ ਡਏ ਸੀਗੇ, ਇਹ ਵਿੱਚ ਨਹੀਂ ਹੈਗੇ, ਉਹ ਥੋੜੀ ਜਿਹੀ ਸਾਡੀ ਮਜਬੂਰੀ ਸੀ, ਕਰਨ ਬੇਟਾ ਸਾਡਾ ਇੱਥੇ ਨਹੀਂ ਹੈਗਾ ਤੇ ਉਹ ਮੇਲੇ ਗਿਆ ਸੀ ਅਨੰਦਪੁਰ ਸਾਹਿਬ ਦੇ, ਤੇ ਇਸ ਕਰਕੇ ਅਸੀਂ ਕਰਨ ਦੀ ਜਗ੍ਹਾ ਤੇ ਇਹਨਾਂ ਨੂੰ ਫੋਨ ਫੜਾਇਆ ਸੀ, ਕੈਮਰਾ
ਤੇ ਉਹ ਮਿਲ ਗਿਆ। ਮੈਂ ਚਲੋ ਕੋਈ ਗੱਲ ਨਹੀਂ।
ਹਾਂ
ਇਹਨਾਂ ਨੇ ਫੜਿਆ ਸੀ, ਤੇ ਇਸ ਕਰਕੇ ਅਸੀਂ ਫਿਰ ਵੀਡੀਓ ਇਹ ਸ਼ੂਟ ਕਰਨ ਡਏ, ਤਾਂ ਕਰਕੇ ਫਿਰ ਇਹਨਾਂ ਨੂੰ ਵਿੱਚ ਨਹੀਂ ਬਾਲੇ ਸਕੇ।
ਤੇ ਤੁਸੀਂ ਸਾਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਤੁਹਾਨੂੰ ਕਿਹੜੀ ਸੀਰੀਜ਼, ਮਤਲਬ ਵੀ ਤੁਹਾਡੇ ਦਿਮਾਗ 'ਚ ਕੋਈ ਥਾਟ ਹੈਗਾ, ਉਹਦੇ ਆਧਾਰ ਤੇ ਆਪਾਂ ਫਿਰ ਵੀਡੀਓ ਬਣਾਵਾਂਗੇ ਜ਼ਰੂਰ।
ਹਾਂ
ਹਾਂ ਹਾਂ।
ਹਾਂ
ਹਾਂ,
ਬਾਕੀ ਚਲੋ ਇਹ ਆ ਵੀ ਸਾਡੀ ਭੈਣ ਨੇ ਹੁਣ ਜਾਣਾ ਵਾ ਘੁੰਮਣ ਯਾਤਰਾ ਦੇ ਉੱਤੇ,
ਹੋਰ ਹਾਂਜੀ ਹਾਂਜੀ।
<laughs>
ਤੇ ਅਸੀਂ ਹੁਣ 2-4 ਦਿਨ ਠਹਿਰ ਕੇ ਵੀਡੀਓ ਵੇਖੋ ਸਟਾਰਟ ਕਰਦੇ।
ਹਾਂ
ਹੋ ਸਕਦਾ ਅਸੀਂ ਕੋਈ ਫਨੀ ਵੀਡੀਓ ਪਾਈਏ ਵੀ, ਇਹ ਵੀ ਹੋ ਸਕਦਾ ਵਾ,
ਆਈਏ
ਹਾਂ,
ਹੋ ਸਕਦਾ ਅਸੀਂ ਅਜੇ ਥੋੜਾ ਟਾਈਮ ਠਹਿਰ ਕੇ ਪਾਈਏ।
ਇਹਨਾਂ ਕਰਕੇ ਸਾਨੂੰ
ਹਾਂ, ਨਹੀਂ,
ਹਾਂ
ਫਿਰ ਦੋ ਪਾਰਟ ਬਣਾਉਣੇ ਪਏ।
ਦੋ ਦੋ ਤਿੰਨ ਪਾਰਟ ਤੁਸੀਂ ਬਣਾ ਕੇ ਪਾ ਲਓ, ਫਿਰ ਮੈਂ 18 ਤਰੀਕ ਨੂੰ ਵਾਪਸ ਆ ਜਾਣਾ ਵਾ।
ਹਾਂ
ਫਿਰ
ਕੋਈ ਨਹੀਂ, ਕੋਈ ਨਹੀਂ,
ਹਾਂ
ਆਪਾਂ ਜਿਹੜੀ ਵੀ ਮਤਲਬ ਸਾਡੇ ਭੈਣ ਭਰਾ ਜਿਹੜੀ ਵੀਡੀਓ ਪਸੰਦ ਕਰਨਗੇ, ਆਪਾਂ ਉਹ ਬਣਾ ਕੇ ਤੁਹਾਨੂੰ ਫੇਰ ਵਿਖਾਵਾਂਗੇ।
ਬਿਲਕੁਲ ਬਿਲਕੁਲ।
ਆਹ ਵੀ ਵੀਡੀਓ ਬੜੀ
ਤੇ
ਹਾਂ, ਪਰ
ਜਲ
ਇਹ ਜ਼ਰੂਰ ਦੱਸ ਦਿਓ ਵੀ ਮੈਂ ਫੇਰ ਨੈਗੇਟਿਵ ਰੋਲ ਕਰਾਂ ਕਿ ਜਾਂ ਪੋਜ਼ਿਟਿਵ ਕਰਾਂ।
ਨਾ ਨਾ, ਐਰਕਾ ਤੈਨੂੰ ਅਸੀਂ ਪੋਜ਼ਿਟਿਵ ਰੋਲ ਹੀ ਦੇਣਾ, ਨੈਗੇਟਿਵ ਰੋਲ ਮੈਂ ਕਰਨਾ, ਤੈਨੂੰ ਨਹੀਂ ਅਸੀਂ ਦੇਣਾ ਬਾਬਾ ਨੈਗੇਟਿਵ ਰੋਲ। ਫਿਰ ਪੂਜਾ ਪੂਜਾ ਹੋਈ ਪਈ, ਸਾਨੂੰ ਤਾਂ ਕੋਈ ਯਾਦ ਹੀ ਨਹੀਂ ਕਰਦਾ।
ਨਾਲੇ ਆ ਵੀਡੀਓ ਨਾ ਥੋੜੀ ਸਾਡੇ ਕੋਲ ਜਲਦਬਾਜ਼ੀ ਵਿੱਚ ਬਣੀ, ਪਿਆਰ ਪੂਰਾ ਦਿਓ ਪਰ ਸਾਨੂੰ ਅਸੀਂ
ਚਲੋ ਇਦਾਂ ਹੀ ਹੈ ਜੀ।
ਹਾਂ,
ਹਾਂ
ਪਹਿਲਾਂ ਬੜਾ ਵਧੀਆ ਪਿਆਰ ਦਿੱਤਾ ਵਾ।
ਥੋੜੀ ਐਂਡਿੰਗ ਸਾਨੂੰ ਜਲਦਬਾਜ਼ੀ ਚ ਕਰਨੀ।
ਤੁਹਾਨੂੰ ਪਤਾ ਵੀ ਲੰਗਰ ਲੰਗਰ ਚੱਲਣ ਦੇ ਗੁਰੂ ਘਰ, ਉੱਥੇ ਸੇਵਾ ਕਰਨ ਜਾਣਾ ਪੈਂਦਾ
ਸੇਵਾ ਕਰਨ ਜਾਣਾ
ਹਾਂਜੀ,
ਜਾਂ ਤੇ ਥੋੜਾ ਜਿਹਾ ਬਿਜੀ ਸ਼ਡਿਊਲ ਹੋਣ ਕਰਕੇ,
ਪੈਂਦਾ।
ਹਾਂ ਹਾਂ ਹਾਂ,
ਹਾਂ,
ਕਿਉਂਕਿ ਸਾਲ ਬਾਅਦ ਦੇਣਾ ਹੁੰਦਾ ਤੇ ਜਾਣਾ ਹੀ ਪੈਂਦਾ ਉੱਥੇ ਸਾਨੂੰ।
ਬਿਲਕੁਲ।
ਉਹ ਵੀ ਨਾ ਘਰਾਂ 100 ਕੰਮ ਪੈ ਜਾਂਦੇ ਆ।
ਸਾਰੇ ਭੈਣ ਭਰਾ ਆਂਦੇ ਆ, ਕੋਈ ਆਂਦਾ ਮੈਂ ਮਤਲਬ ਯਾਤਰਾ ਤੇ ਜਾਣਾ, ਕੋਈ ਆਂਦਾ ਮੈਂ ਆਪਣਾ ਜਾਣਾ ਵਾ ਸੇਵਾ ਕਰਨ, ਇਸ ਕਰਕੇ ਸਾਨੂੰ ਐਂਡਿੰਗ ਥੋੜੀ ਜਲਦਬਾਜ਼ੀ ਚ ਕਰਨੀ ਪਈ।
ਬਿਲਕੁਲ ਬਿਲਕੁਲ, ਹਾਂ, ਸਾਰੇ ਬਿਜੀ ਆ, ਕਿਤੇ ਜਾਣਾ। ਹਾਂਜੀ ਹਾਂਜੀ,
ਚਲੋ
ਚਲੋ ਹੁਣ
ਐਂਡਿੰਗ ਥੋੜੀ
ਠੀਕ ਆ,
ਇਸੇ ਨੂੰ ਹੀ ਕਰੋ।
ਜੀ ਸਾਨੂੰ ਵੀ ਨਹੀਂ ਪਸੰਦ ਹੈਗੀ, ਪਰ ਇਹ ਆ ਵੀ ਹੁਣ ਸਾਨੂੰ ਟਾਈਮ ਦੀ ਪਾਬੰਦੀ ਕਰਕੇ ਥੋੜਾ ਜਿਹਾ ਇਹ ਚੀਜ਼ ਕਰਨੀ ਪੈਣ ਡਈ ਆ ਹਨਾ।
ਹਾਂਜੀ ਹਾਂਜੀ, ਟਾਈਮ ਨਾਲ ਟਾਈਮ ਨਾਲ ਸਭ ਕੁ
ਹਾਂ ਹਾਂ,
ਬਾਕੀ ਕੋਈ ਗੱਲ ਨਹੀਂ ਆ, ਜੇ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗੇਗੀ, ਫਿਰ ਵੀ ਜੇ ਤੁਸੀਂ ਚਾਹੋਗੇ ਵੀ ਇੱਕ ਅੱਧਾ ਪਾਰਟ ਸਾਨੂੰ ਚਾਹੀਦਾ ਵਾ ਤੇ ਆਪਾਂ ਉੱਥੋਂ ਵਾਪਸ ਆ ਕੇ ਫਿਰ ਵੀ ਕੋਈ ਗੱਲ ਨਹੀਂ ਤੁਹਾਨੂੰ ਵਿਖਾਲ ਦਾਂਗੇ
ਹੁੰਦਾ ਵਾ।
ਵਿਖਾਲ
ਹਨਾ।
ਚਲੋ ਠੀਕ ਆ ਹੁਣ।
ਜੇ ਤੁਸੀਂ ਮੈਨੂੰ ਜ਼ਿਆਦਾ ਗਰੀਬੀ 'ਚ ਵੇਖਣਾ ਚਾਹੁੰਦੇ ਹੋ ਫਿਰ ਮੈਂ ਵਿਖਾਲ ਦੂੰਗੀ।
ਚਲੋ ਜੀ, ਹੁਣ ਕਰੋ
ਹਾਂ, ਹੈਗੇ ਹੀ ਇਹਦੇ ਗਰੀਬੀ ਦੇ ਸੀਨ, ਪਰ ਉਹ ਸਾਨੂੰ ਸੌ
ਆ ਵੀਡੀਓ।
ਸਾਰੇ ਓਕੇ ਬਾਏ ਸਾਰਿਆਂ ਨੂੰ ਜੀ।
ਕਰਨੇ ਪਏ।
ਹਾਂਜੀ,
ਹਾਂ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।